ਹਾਂਜੀ ਹਾਂਜੀ ਟਰੈਕਟਰ ਦੀ ਹੁੱਕ ਪਿੱਛੇ ਹੁੰਦੀ।
ਠੀਕ ਹੈ, ਪਿੱਛੇ ਹੁੰਦੀ ਹੈ। ਜੇ ਤੁਸੀਂ ਆਮ ਟਰੈਕਟਰ ਵਾਲੀ ਹੁੱਕ ਹਾਲੈਂਡ ਨੂੰ ਪਾ ਦੋਗੇ ਤਾਂ ਤੁਹਾਡੇ ਮਗਰਾਟ ਲੱਗਣੇ ਸ਼ੁਰੂ ਹੋ ਜਾਂਦੇ ਆ। ਹੁਣ ਇਹਦਾ ਇੱਥੋਂ ਆਪਾਂ ਲੈਂਦੇ ਆ, ਜੇ ਤਾਂ ਹਾਲੈਂਡ ਟਰੈਕਟਰ ਹੋਏ ਤਾਂ ਗੰਨੇ ਵਾਸਤੇ ਅਸੀਂ ਪਚਵੰਜਾ ਛਪੰਜਾ ਇੰਚ ਕਰਦੇ ਆ। ਥੋੜ੍ਹੀ ਉੱਚੀ ਨੀਵੀਂ ਹੁੰਦੀ ਹੈ, ਪੂਰੀ ਨੂੰ ਟੂਲ ਲਾਤਾ ਹੈ ਨਾ, ਉਹ ਗੋਲ ਹੋ ਜਾਣੀ ਹੈ। ਤੇ ਉਹਨਾਂ ਤੁਹਾਡਾ ਬੁਸ਼ ਦਾ ਜਿਹੜਾ ਕੰਟੈਕਟ ਹੈ ਚਾਰੇ ਪਾਸੇ ਤੋਂ ਬਰਾਬਰ ਰਹਿਣਾ, ਤੋਂ ਘਸਣੀ ਨਹੀਂ ਹੈ ਜੇ ਮੰਨ ਲਓ ਨਾ। ਸੋ ਇਹਦੇ ਵਿੱਚ ਕੀ ਹੈ ਨਾ ਵੀ ਇੱਕ ਤਾਂ ਅਸੀਂ ਇਥੋਂ ਗਰੀਸਿੰਗ ਪੁਆਇੰਟ ਵੀ ਦਿੱਤਾ ਹੋਇਆ। ਸਾਡੇ ਏਰੀਆ 'ਚ ਟਰਾਲੀਆਂ ਚੱਲਦੀਆਂ ਬਹੁਤ ਹੈ, ਠੀਕ ਹੈ। ਆਵਾਜ਼ ਹੋ ਗਏ। ਹੁਣ ਪਿਛਲਾ ਇੰਚ ਧੁਰਾ ਲੱਗਿਆ ਹੋਇਆ ਸੱਠ ਇੰਚ ਤੇ, ਇਹ ਇੰਨੀ ਜ਼ਿਆਦਾ ਦਾਬੂ ਹੋ ਗਈ, ਪਤਾ ਹੀ ਨਹੀਂ ਲੱਗਣਾ ਕਿਹੜੇ ਵੇਲੇ ਟਰੈਕਟਰ ਨੂੰ ਚੱਕ ਕੇ ਮਾਰਨਾ। ਸੋ ਬਹੁਤ ਵਾਰ ਟਰੈਕਟਰਾਂ ਦੀਆਂ ਟਿਊਬਾਂ ਟੁੱਟ ਜਾਂਦੀਆਂ।
ਹਾਂਜੀ, ਵਜਨ ਇੱਕਦਮ ਪੈਂਦਾ
ਹਨਾ, ਸਡਨ ਪੈਂਦਾ ਗੋਲੀ ਵਾਂਗ। ਤੁਸੀਂ ਤੁਸੀਂ ਮੈਨੂੰ ਹੁਣ ਇਹ ਕਹੋਗੇ ਵੀ ਇਹ Pto ਟਰਾਲੀ ਦਾ ਫਾਇਦਾ ਕੀ ਹੈ?
ਹਾਂਜੀ।
ਹੁਣ ਮੈਂ ਤੁਹਾਨੂੰ ਇਹ ਨਹੀਂ ਕਹਾਂਗਾ ਵੀ ਇਹ ਚਾਰ ਸੌ ਕੱਢੇਗੀ, ਤਿੰਨ ਸੌ ਕੱਢੇਗੀ, ਮੈਨੂੰ ਤੁਹਾਡੀ ਸੋਇਲ ਕੰਡੀਸ਼ਨ ਨਹੀਂ ਨਾ ਪਤਾ ਹੈਗੀ ਕਿੱਦਾਂ ਦੀ ਹੈ ਨਾ।
ਹਾਂਜੀ, ਹਾਂਜੀ, ਸਹੀ ਹੈ।
ਕੱਢਣ ਨੂੰ ਤਾਂ ਸਾਡਾ ਜੀਟਰ ਵੀ ਕਈ ਵਾਰ ਤਿੰਨ ਸੌ ਕੱਢ ਲੈਂਦਾ, ਕੱਢਣ ਨੂੰ ਨਾ ਕੱਢੇ ਤੇ ਚਿੱਕੜ ਚੋਂ ਖਾਲੀ ਵੀ ਨਹੀਂ ਨਿਕਲਦੀ ਹੈ ਨਾ।
ਹਾਂਜੀ।
ਸੋ ਮੈਂ ਤੁਹਾਨੂੰ ਇਹ ਪੁੱਛਣਾ ਵੀ ਤੁਹਾਡੀ ਜਿਹੜੀ ਨਾਰਮਲ ਟਰਾਲੀ ਉਹ ਕਿੰਨੇ ਟਰੈਕਟਰਾਂ ਨਾਲ ਨਿਕਲਦੀ ਹੈ? ਜਿੱਥੋਂ ਤੁਹਾਡੇ ਜਿੰਨਾ ਵਜਨ ਪੰਜ ਤੋਂ ਛੇ ਟਰੈਕਟਰ ਮਿਲ ਕੇ ਕੱਢਦੇ ਆ, ਓਨਾ ਵਜਨ ਇੱਕ ਇਕੱਲਾ ਟਰੈਕਟਰ ਬਹੁਤ ਸੌਖਾ ਹੋ ਕੇ ਕੱਢ ਲੈਂਦਾ।
ਆਰਾਮ ਨਾਲ ਕੱਢ ਲੂਗਾ।
ਜੇ ਤੁਹਾਡੀ ਸੇਮ ਵਾਲੀ ਪੈਲੀ ਜਿੱਥੇ ਚਿੱਕੜ ਬਹੁਤ ਹੁੰਦਾ, ਉੱਥੇ ਸੱਤ ਅੱਠ ਟਰੈਕਟਰਾਂ ਦਾ ਵੀ ਇੱਕ ਟਰੈਕਟਰ ਕੰਮ ਕਰ ਜਾਂਦਾ, ਠੀਕ ਹੈ।
ਹਾਂਜੀ, ਹਾਂਜੀ।
ਹੁਣ ਉਹ ਸੌ ਕੁਇੰਟਲ ਵੀ ਵਜਨ ਹੋ ਸਕਦਾ, ਉਹ ਦੋ ਸੌ ਕੁਇੰਟਲ ਵੀ ਹੋ ਸਕਦਾ। ਬਾਕੀ ਖੇਤ ਦੇ ਵਿੱਚੋਂ ਬਹੁਤ ਸੌਖੀ ਨਿਕਲ ਆਣੀ, ਟਰੈਕਟਰ ਚਕਾਉਣਾ ਨਹੀਂ ਹੈ, ਬੰਨਾ ਨਹੀਂ ਵੱਢਣਾ ਪੈਣਾ। ਅੱਗੇ ਟੋਚਨ ਪਾਓਗੇ, ਜਦੋਂ ਪੰਜ ਸੱਤ ਟਰੈਕਟਰ ਤੁਸੀਂ ਪਾ ਲਏ ਆ, ਉਹ ਸਲਿੱਪ ਮਾਰ ਦਿੰਦੇ ਆ, ਤੁਹਾਡਾ ਬਾਹਣ ਉੱਚਾ ਨੀਵਾਂ ਕਰ ਦਿੰਦੇ ਆ, ਮੁੜ ਕੇ ਉਹਨੂੰ ਉਹਨੂੰ ਤੁਹਾਨੂੰ ਲੇਜ਼ਰ ਲਾਣਾ ਪੈਂਦਾ ਹੈ, ਹਨਾ। ਫਿਰ ਜਦੋਂ ਆਮ two two wheel drive normal trolley ਅਸੀਂ ਵੱਟ ਜਰਾ ਥੋੜ੍ਹੀ ਸਾਨੂੰ ਤੇਜ਼ ਕਰਕੇ ਟਪਾਉਣੇ ਪੈਂਦੀ ਹੈ, ਸੁਲਾਰਾ ਲੱਗਦਾ, ਸਾਡੇ ਦਾਣੇ ਵੀ ਡਿੱਗ ਜਾਂਦੇ, ਤੁਹਾਡੀਆਂ ਸਿੰਗਲ ਟਰਾਲੀਆਂ ਪਲਟ ਵੀ ਜਾਂਦੀਆਂ। ਇਹ ਪੀਟੀ ਵਾਲਾ ਪਹਿਲਾ ਲੋ ਪਾ ਕੇ ਹੌਲੀ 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 ਕਰਕੇ ਪਲਟ ਜਾਣੀਆਂ।
ਆਰਾਮ ਨਾਲ
ਡਬਲ ਐਕਸਲ ਕਿਉਂ ਆਇਆ? ਸੋ ਡਬਲ ਐਕਸਲ ਜਿਹੜੇ ਆਪਣੇ ਦੋ ਤਰ੍ਹਾਂ ਦੇ ਹੁੰਦੇ ਆ। ਇੱਕ ਤੇ ਹੁੰਦਾ ਜਿੱਦਾਂ ਪਿੱਛੇ ਲੱਗੇ ਦੋ ਧੁਰੇ ਲੱਗੇ, ਇੱਕ ਅੱਗੇ ਧੁਰਾ ਹੁੰਦਾ, ਇੱਕ ਪਿੱਛੇ ਧੁਰਾ ਹੁੰਦਾ। ਹੁਣ ਡਬਲ ਐਕਸਲ ਦੀ ਜ਼ਰੂਰਤ ਹਾਂ, ਡਬਲ ਐਕਸਲ ਦੀ ਜ਼ਰੂਰਤ ਕਿਉਂ ਪਈ ਹੈ ਵੀ ਜਦੋਂ ਆਪਾਂ ਢਾਈ ਤਿੰਨ ਸੌ ਕੁਇੰਟਲ ਤੋਂ ਵਜਨ ਵੱਧ ਪਾਣਾ, ਦੇਖੋ ਸਰਦੀਆਂ 'ਚ ਤਾਂ ਅਸੀਂ ਵੀ ਸਿੰਗਲ ਧੁਰੇ ਤੇ ਚਾਰਾਂ ਟਾਇਰਾਂ ਤੇ ਚਾਰ ਸੌ ਪਾ ਦਿੰਦੇ ਆ, ਪਰ ਗਰਮੀਆਂ 'ਚ ਨਹੀਂ ਚੱਲਦਾ।
ਯੂਪੀ ਚੱਲਦਾ ਉਹ।
ਹੁਣ ਆਲੂ ਵਾਲੇ ਆ ਜਾਂ ਤੁਸੀਂ ਚੁਕੰਦਰ ਲੈ ਕੇ ਜਾਣਾ ਗਰਮੀਆਂ 'ਚ, ਉਦੋਂ ਢਾਈ ਤਿੰਨ ਸੌ ਕੁਇੰਟਲ ਦੇ ਚਾਰ ਟਾਇਰ ਅੱਟ ਨਹੀਂ ਕੱਢਦੇ, ਗਰਮ ਹੋ ਕੇ ਪਾੜ ਜਾਂਦੇ ਆ। ਸੋ ਸਾਨੂੰ ਅੱਠ ਟਾਇਰ ਪਾਤੇ ਵੀ ਅਸੀਂ ਵਜਨ ਪੰਜ ਛੇ ਸੌ ਪਾਣਾ। ਹੁਣ ਅੱਠ ਟਾਇਰ ਪੰਜਾਬ 'ਚ ਅਲੱਗ ਤਰੀਕੇ ਨਾਲ ਪੈਂਦੇ ਆ, ਮਹਾਰਾਸ਼ਟਰ ਯੂਪੀ 'ਚ ਅਲੱਗ ਤਰੀਕੇ ਨਾਲ ਪੈਂਦੇ ਆ, ਹਨਾ। ਹੁਣ ਜੇ ਮਹਾਰਾਸ਼ਟਰ 'ਚ ਦੇਖਾਂਗੇ, ਉਹਦਾ ਇੱਕ ਧੁਰਾ ਅੱਗੇ ਹੁੰਦਾ, ਇੱਕ ਪਿੱਛੇ ਹੁੰਦਾ, ਉਹ ਟਰੈਕਟਰ ਤੇ ਵੇਟ ਟਰਾਂਸਫਰ ਨਹੀਂ ਹੁੰਦਾ, ਉਹ ਬਸ ਖਿੱਚਦਾ ਹੀ ਹੈ ਜਨਰੇਟਰ ਦੀ ਤਰ੍ਹਾਂ ਉੱਤੇ। ਉਹ ਟਰੈਕਟਰ ਦੀ ਟਰੈਕਸ਼ਨ ਕੁਝ ਨਹੀਂ ਹੁੰਦੀ, ਉਹ ਮਾੜਾ ਜਿਹਾ ਕੋਈ ਇੰਚੀ ਦੇ ਵੀ ਖੱਡੇ 'ਚ ਵਜੇ ਉਹ ਸਲਿੱਪ ਮਾਰਨ ਲੱਗ ਪੈਂਦਾ, ਫਿਰ ਉਹ ਟਰੈਕਟਰ ਨਾਲ ਫੱਟੀ ਲਾਉਂਦੇ, ਅੱਗੇ ਉਹ ਚੱਕਦੇ ਆ, ਉਹ ਬਹੁਤ ਔਖਾ ਕੰਮ ਹੈ, ਹਨਾ। ਪਰ ਉਹਦਾ ਸੌਖਾ ਕੀ, ਉਹ ਲਾਹਣੀ ਪਾਣੀ ਬੜੀ ਸੌਖੀ, ਉਹ ਖੇਤ 'ਚ ਇੱਦਾਂ ਹੀ ਗੁੱਲਾ ਕੱਢ ਕੇ ਸੁੱਟ ਦਿੰਦੇ, ਲੇਬਰ ਲੱਦ ਲੈਂਦੀ, ਪਾ ਲੈਂਦੇ ਫੱਟੀ ਤੇ, ਹਨਾ। ਇਹ ਪਾਣੀ ਔਖੀ ਥੋੜ੍ਹੀ ਜਿਹੀ ਹੁੰਦੀ ਨਾ, ਪਰ ਉਹਨੂੰ ਅਸੀਂ ਵਧੀਆ ਨਹੀਂ ਮੰਨਦੇ। ਉਹ ਰੋਡ ਤੇ ਵੀ ਇੱਦਾਂ ਇੱਦਾਂ ਕਰਦੀ ਜਾਂਦੀ ਹੈ। ਇਹ ਪੰਜਾਬ ਵਾਲੀਆਂ ਆ ਗਈਆਂ।
ਹੁਣ ਇਹਦੇ ਧੁਰੇ ਪਿੱਛੇ ਲਾਤੇ, ਇਹ ਤੇ ਇਹਦਾ ਫਾਇਦਾ ਹੈ ਵੀ ਇੱਥੇ ਤੁਸੀਂ ਵਜਨ ਪੰਜ ਸੱਤ ਸੌ ਕੁਇੰਟਲ ਪਾ ਸਕਦੇ ਹੋ। ਪਰ ਇਹਦੀ ਸਭ ਤੋਂ ਵੱਡੀ ਪ੍ਰੋਬਲਮ ਕੀ ਹੈ? ਅਨਬੈਲੈਂਸ ਹੋ ਜਾਂਦੀ ਹੈ। ਅਨਬੈਲੈਂਸ ਕਿੱਦਾਂ ਹੁੰਦੀ ਹੈ? ਮੈਂ ਇੱਕ ਵੀਡੀਓ ਦੇ ਵਿੱਚ ਤੁਹਾਨੂੰ ਸ਼ਾਰਟ ਵੀ ਸ਼ਾਰਟ ਵੀ ਦੇ ਦਾਂਗਾ, ਉਹ ਪਾ ਦਿਓ। ਹੁਣ ਜਿੱਦਾਂ ਆਹ ਟਰਾਲੀ ਹੈ, ਇਹ ਹੈਗੀ ਸਾਢੇ ਅਠਾਰਾਂ ਫੁੱਟ। ਹੁਣ ਜੇ ਪੰਜਾਬ ਦੇ ਵਿੱਚ ਸਾਡੇ ਏਰੀਆ 'ਚ ਦੇਖੋਗੇ, ਗੰਨਾ ਨਾ ਡਾਲਾ ਖੋਲ ਕੇ ਲੱਦਦੇ ਆ, ਉਹ ਦੋ ਫੁੱਟ ਵੱਧ ਗਈ, ਫੁੱਟ ਅੱਗੇ ਨੂੰ ਚੱਲ ਗਈ, ਕੋਈ ਗੰਨੇ ਪਿੱਛੇ ਨੂੰ ਕੱਢਤੇ। ਸਾਨੂੰ ਇਹਦਾ ਸੈਂਟਰ ਤੋਂ ਡਿਸਾਈਡ ਕਰਨਾ ਪੈਂਦਾ ਵੀ ਇਹ ਵੀਹ ਤੇ ਲਾਣਾ, ਇੱਕੀ ਤੇ ਲਾਣਾ, ਹੈ ਨਾ? ਉੱਥੇ ਅਸੀਂ ਸੈਂਟਰ ਕੱਢ ਕੇ, ਕੋਈ ਇਹ ਵੀ ਨਹੀਂ ਹੈਗਾ ਵੀ ਪੰਦਰਾਂ ਫੁੱਟ ਜੋੜ ਨਹੀਂ ਹੁੰਦੀ, ਜਿੰਨਾ ਵੀ ਟਰਾਲੀ ਦਾ ਸਾਈਜ਼ ਆ ਉਹਦਾ ਸੈਂਟਰ ਆ ਗਿਆ, ਉਹ ਤੋਂ ਕਿੰਨਾ ਪਿੱਛਾ ਲੈਣਾ। ਇਹੀ ਟਰਾਲੀ ਹਰਿਆਣੇ ਚੱਲ ਜੇ, ਉਹ ਡਾਲਾ ਬੰਦ ਕਰਕੇ ਗੰਨਾ ਲੱਦਦੇ, ਉਹਦਾ ਬੈਲੈਂਸ ਅਲੱਗ ਹੋ ਜਾਂਦਾ। ਇਹੀ ਟਰਾਲੀ ਕਣਕ ਝੋਨੇ ਵਾਲੇ ਲੈ ਲੈਣ, ਉਹਦਾ ਥੋੜਾ ਫਰਕ ਪੈ ਗਿਆ।
ਹਾਂਜੀ।
ਇਹੀ ਟਰਾਲੀ ਰੇਤਾਂ ਬਜਰੀ ਵਾਲੇ ਕੰਮ ਕਰਨ, ਉਹਦਾ ਫਰਕ ਪੈ ਜਾਂਦਾ, ਉਹਦਾ ਉਹ ਉਹਦਾ ਹੋਰ ਹਿਸਾਬ ਨਾਲ ਧੁਰਾ ਲੱਗਦਾ। ਫਿਰ ਉਹ ਟਰਾਲੀ, ਹੁਣ ਇਹ ਧੁਰਾ ਹੀ ਮੰਨ ਲਓ ਵੀਹ ਇੰਚ ਤੇ ਲਾਇਆ, ਜੇ ਇਹੀ ਧੁਰਾ ਅਸੀਂ ਪਿੱਛੇ ਕਰ ਦਈਏ ਤਾਂ ਟਰਾਲੀ ਤੁਹਾਡੀ ਦਾਬੂ ਹੋ ਜਾਣੀ ਆ। ਇਹੀ ਧੁਰਾ ਅੱਗੇ ਕਰਤਾ, ਲਾਰੀ ਹੋ ਜਾਣੀ। ਹੁਣ ਮੈਂ ਵੀਹ ਤੋਂ ਜੇ ਇਹਨੂੰ ਚਾਲੀ ਇੰਚ ਪਿੱਛੇ ਕਰਦਾ, ਟਰੈਕਟਰ ਦੀ ਹੁੱਕ ਤੇ ਤੀਹ ਤੋਂ ਬੱਤੀ ਕੁਇੰਟਲ ਜਦੋਂ ਭਾਰ ਪੈ ਜਾਂਦਾ ਨਾ, ਇਹ ਚੁਕਾਉਣਾ ਸ਼ੁਰੂ ਹੋ ਜਾਂਦਾ ਆਪਣੇ ਆਪ ਹੀ। ਜਦੋਂ ਪੈਂਤੀ ਛੱਤੀ ਕੁਇੰਟਲ ਤੁਸੀਂ ਭਾਰ ਪਾਤਾ ਨਾ ਹੁੱਕ ਦੇ ਉੱਤੇ, ਤੇ ਆਪ ਖੜਾ ਹੀ ਚੁਕਾ ਜਾਂਦਾ।
ਹਾਂਜੀ।
ਆਮ ਸਾਡੀਆਂ ਗੰਨੇ ਵਾਲੀਆਂ ਜਦੋਂ ਟਰਾਲੀਆਂ ਜਾਂਦੀਆਂ ਜਾਂ ਤੁਸੀਂ ਕਣਕ ਝੋਨਾ ਲੱਦਦੇ ਹੋ, ਹੁੱਕ ਤੇ ਉੱਤੇ ਵੀਹ ਬਾਈ ਕੁਇੰਟਲ ਭਾਰ ਟ੍ਰਾਂਸਫਰ ਹੁੰਦਾ। ਹੁਣ ਇਹ ਵੀ ਨਾ ਕਹੋ ਵੀ ਭਾਵੇਂ ਤੁਸੀਂ ਚਾਰ ਸੌ ਲੱਦਿਆ, ਤਿੰਨ ਸੌ ਲੱਦਿਆ, ਦੋ ਸੌ ਲੱਦਿਆ, ਉਹ ਤਾਂ ਬੈਲੈਂਸ ਹੈ ਨਾ।
ਹਾਂਜੀ, ਵੀ ਉਹ ਵਜਨ ਹਿੱਸੇ
ਉਹ ਬ- ਹਿੱਸੇ ਉਹਦੀ ਬੈਲੈਂਸ ਹੀ ਇਹਦਾ ਵੀਹ ਬਾਈ ਪੱਚੀ ਕੁਇੰਟਲ ਤੱਕ, ਬਲਾ ਅਸੀਂ ਬਾਈ ਤੇਈ ਵਧੀਆ ਮੰਨਦੇ ਆ। ਬਾਈ ਤੇਈ ਤੇ ਫੱਟੀ ਵੀ ਚੱਕ ਲੈਂਦਾ ਟਰੈਕਟਰ, ਜੇ ਪੱਚੀ ਲਾ ਦੋਗੇ ਫਿਰ ਬਹੁਤ ਦਬਾਊ ਹੋ ਜਾਂਦੀ ਹੈ। ਦਬਾਊ ਸਾਨੂੰ ਉਦੋਂ ਕਰਨੇ ਪੈਂਦੀ ਜਦੋਂ ਪੀਟੀਓ ਨਹੀਂ ਹੁੰਦੀ, ਵੀ ਟਰੈਕਟਰ ਦੀ ਪਕੜ ਬਣ ਜੇ, ਹਨਾ?
ਹਾਂਜੀ ਹਾਂਜੀ।
ਹੁਣ ਇਹ ਇਹ ਟਰਾਲੀਆਂ 'ਚ ਪ੍ਰੋਬਲਮ ਕੀ ਹੈ ਫਿਕਸ ਵਾਲੀਆਂ 'ਚ? ਹੁਣ ਇਹਦਾ ਜਿਹੜਾ ਪਹਿਲਾ ਧੁਰਾ ਹੁੰਦਾ, ਇਹ ਇਹ ਤਾਂ ਚਲੋ ਸਵਿੰਗ ਹੈ, ਜਿਹੜੀਆਂ ਆਮ ਬਣਦੀਆਂ, ਉਹਦਾ ਸੈਂਟਰ ਤੋਂ ਪਹਿਲਾ ਧੁਰਾ ਪੰਜ ਸੱਤ ਇੰਚ ਹੀ ਪਿੱਛੇ ਹੁੰਦਾ।
ਹਾਂਜੀ।
ਠੀਕ ਹੈ। ਫਿਰ ਇਹਦਾ ਟਾਇਰ ਚੁਤਾਲੀ ਇੰਚ ਦਾ ਹੁੰਦਾ ਆ, ਬਾਈ ਇੰਚ ਆ ਹੋ ਗਿਆ, ਪੰਜ ਸੱਤ ਇੰਚ ਅਸੀਂ ਵਿੱਚੋਂ ਜਗ੍ਹਾ ਵੀ ਛੱਡਣੀ ਹੁੰਦੀ, ਕਈ ਵਾਰ ਕੋਈ ਵਿੱਚ ਓਟਾ ਆਟਾ ਫਸ ਜਾਂਦਾ, ਕੋਈ ਮਿੱਟੀ ਫਸ ਗਈ, ਇਹਨੂੰ ਛੱਡਣਾ ਚਾਹੀਦਾ। ਬਾਈ ਤੋਂ ਪੰਜ ਸਤਾਈ ਹੋ ਗਿਆ, ਠੀਕ ਹੈ। ਫਿਰ ਇਹ ਪਿੱਛੇ ਇੱਕ ਧੁਰਾ ਲਾਇਆ, ਬਾਈ ਹੋਰ ਹੋ ਗਿਆ। ਸਤਾਈ ਤੇ ਬਾਈ ਕਿੰਨਾ ਹੋ ਗਿਆ? ਅ, ਉਣੰਜਾ, ਉਣੰਜਾ, ਉਣੰਜਾ। ਫਿਰ ਪੰਜ ਸੱਤ ਇੰਚ ਇਹ ਪਿੱਛੇ ਲੱਗਿਆ ਹੋਇਆ। ਇਹ ਪੈਂਹਠ ਸੱਤ ਪੈਂਹਠ ਸੱਠ, ਮਤਲਬ ਪਚਵੰਜਾ ਤੋਂ ਸੱਠ ਇੰਚ ਆ ਧੁਰਾ ਪਿੱਛੇ ਆ ਗਿਆ। ਹੁਣ ਤੁਸੀਂ ਟਰਾਲੀ ਆਪਣੇ ਹਿਸਾਬ ਨਾਲ ਤਾਂ ਬਰਾਬਰ ਲੱਦੀ ਹੋਈ ਹੈ। ਹੁਣ ਤੁਹਾਡਾ ਬ੍ਰੇਕਰ ਆ ਗਿਆ ਚਾਰ ਇੰਚ, ਪਹਿਲੇ ਤੁਹਾਡਾ ਟਰੈਕਟਰ ਬ੍ਰੇਕਰ ਤੇ ਚੜਦਾ, ਠੀਕ ਹੈ, ਤੇ ਟਰੈਕਟਰ ਦੋ ਇੰਚ ਉੱਚਾ ਹੋਇਆ ਤੇ ਇਹ ਵੀ ਟਾਇਰ ਉੱਚੇ ਹੋਏ ਥੋੜਾ ਜਿਹਾ। ਤੁਸੀਂ ਜਦੋਂ ਵੀ ਡਬਲ ਐਕਸਲ ਫਿਕਸ ਧੁਰੇ ਵਾਲੀ ਜਾਓਗੇ ਨਾ ਬ੍ਰੇਕਰ ਤੇ, ਪਹਿਲੇ ਟਰੈਕਟਰ ਇਦਾਂ ਮਾੜਾ ਜਿਹਾ ਕਰਦਾ।
ਉਹ ਟਰਾਲਾ ਵੀ ਇਸ ਤਰ੍ਹਾਂ ਕਰਦਾ।
ਠੀਕ ਹੈ। ਹੁਣ ਉਹ ਬ੍ਰੇਕਰ ਟੱਪ ਗਿਆ, ਹੁਣ ਆਹ ਧੁਰਾ ਆਇਆ। ਹੁਣ ਜਿੱਦਾਂ ਹੀ ਇਹ ਬ੍ਰੇਕਰ ਦੇ ਧੁਰਾ ਚੜਿਆ ਦੋ ਇੰਚ, ਚਾਰ ਇੰਚ, ਇਹ ਹਵਾ ਚ ਹੋ ਗਏ ਟਾਇਰ, ਕਿਉਂਕਿ ਫਿਕਸ ਧੁਰੇ ਆ ਨਾ। ਹੁਣ ਇਹ ਧੁਰਾ ਤੁਹਾਡਾ ਸੈਂਟਰ 'ਚ ਲੱਗਿਆ ਹੋਇਆ।
ਹਾਂਜੀ ਹਾਂਜੀ ਉਦੋਂ
ਤੇ ਟਰਾਲੀ ਨੇ ਲਾਰੋ ਡਬਲ ਐਕਸਲ ਜਿੰਨੀਆਂ ਵੀ ਤੁਸੀਂ ਟਰਾਲੀਆਂ ਦੇਖੋਗੇ, ਚਾਹੇ ਆਪਣੀ ਤੁਹਾਡੇ ਫਿਕਸ ਵਾਲੀ ਆ, ਉਹਦੀ ਹੁੱਕ ਨਾ ਉੱਪਰ ਨੂੰ ਜਾ ਕੇ ਵੱਜਦੀ ਕੜਾਕ।
ਹਾਂਜੀ, ਹਾਂਜੀ। ਐਵੇਂ ਹੀ ਹੁੰਦਾ ਜੀ, ਜਦੋਂ ਬੈਕ ਚੜਦਾ ਉਦੋਂ ਡਿੱਗਦਾ ਇੱਕਦਮ, ਉਹ ਮਹਿਸੂਸ ਜਿਹਾ।
ਹਾਂ। ਹੁਣ ਉਹ ਉੱਪਰ ਨੂੰ ਕਈ ਵਾਰ ਪਿੱਛੋਂ ਪਹਿਲੇ ਚੱਕਦਾ, ਉਸ ਤੋਂ ਬਾਅਦ ਇਹ ਹੁਣ ਪਿਛਲੇ ਚੜਨ ਲੱਗੇ, ਠੀਕ ਹੈ। ਜਿੱਦਾਂ ਹੀ ਪਿਛਲੇ ਚੜੇ, ਦੋ ਚਾਰ ਇੰਚ ਉੱਚਾ ਹੋ ਗਿਆ।
ਅਗਲੇ ਹਵਾ ਚ ਹੋ ਗਏ।
ਹਾਂਜੀ, ਉਹ ਡਿੱਗੇ
ਹੁਣ ਪਿਛਲਾ ਇੰਚ ਧੁਰਾ ਲੱਗਿਆ ਹੋਇਆ ਸੱਠ ਇੰਚ ਤੇ, ਇਹ ਇੰਨੀ ਜ਼ਿਆਦਾ ਦਾਬੂ ਹੋ ਗਈ, ਪਤਾ ਹੀ ਨਹੀਂ ਲੱਗਣਾ ਕਿਹੜੇ ਵੇਲੇ ਟਰੈਕਟਰ ਨੂੰ ਚੱਕ ਕੇ ਮਾਰਨਾ।
ਉਹ ਪਿੱਛੇ ਆ
ਸੋ ਬਹੁਤ ਵਾਰ ਟਰੈਕਟਰਾਂ ਦੀਆਂ ਟਿਊਬਾਂ ਟੁੱਟ ਜਾਂਦੀਆਂ, ਹਨਾ, ਸਡਨ ਪੈਂਦਾ ਗੋਲੀ ਵਾਂਗ।
ਚੱਕ ਕੇ। ਹਾਂਜੀ ਹਾਂਜੀ, ਵਜਨ ਇੱਕਦਮ ਪੈਂਦਾ। ਹਾਂਜੀ,
ਚਾਹੇ ਬ੍ਰੇਕਰ ਆ ਗਿਆ, ਕਈ ਵਾਰ ਡਾਊਨ ਹੁੰਦਾ, ਇਹਦਾ ਨਾਲੀ ਪੱਟੀ ਹੁੰਦੀ ਆ, ਉਹਦੇ ਤੇ ਵੀ ਨਹੀਂ ਪਤਾ ਲੱਗਦਾ।
ਹਾਂ ਹਾਂ, ਉਹ
ਬ੍ਰੇਕਰ ਤੇ ਤਾਂ ਸਾਨੂੰ ਫਿਰ ਵੀ ਪਤਾ ਲੱਗ ਜਾਂਦਾ, ਉਹਦੇ ਤੇ ਪਤਾ ਹੀ ਨਹੀਂ ਲੱਗਦਾ, ਹੈਨਾ।
ਉਹਦਾ ਪਤਾ ਲੱਗਦਾ। ਹਾਂਜੀ, ਉਹ
ਤੇ ਇਹ ਨਾ ਬਹੁਤ ਰਿਸਕੀ ਹੈ, ਇਹਨੂੰ ਸਿਰਫ ਟ੍ਰੇਨਡ ਬੰਦਾ ਚਲਾ ਸਕਦਾ, ਟੋਆ ਟਿੱਬਾ ਦੇਖ ਕੇ ਚਲਾ ਸਕਦਾ।
ਹਾਂਜੀ
ਫੇਰ ਜਦੋਂ ਤੁਸੀਂ ਖੇਤ 'ਚ ਬੰਨੇ ਤੇ ਚਾੜਦੇ ਹੋ, ਇਹ ਚੜ੍ਹਦੀ ਨਹੀਂ।
ਹਾਂਜੀ
ਜਿੱਦਾਂ ਹੀ ਅਗਲੇ 'ਚ ਕਹੋਗੇ ਪਿਛਲੇ ਹਵਾ 'ਚ ਹੋ ਜਾਣੀ, ਟਰੈਕਟਰ ਨੇ ਸਲਿੱਪ ਮਾਰਨ ਲੱਗ ਪੈਣਾ। ਇੱਕ ਦੋ ਹੋ ਗਿਆ ਵੀ ਐਕਸੀਡੈਂਟ ਹੋਣ ਦਾ ਜ਼ਿਆਦਾ ਡਰ ਆ, ਇੱਕ ਹੈ ਪ੍ਰੋਬਲਮ, ਜਿੱਦਾਂ ਹੀ ਅੱਗੇ ਚੜਿਆ ਇਹ ਨਾ ਲਾਰੀ ਹੋ ਗਈ, ਟਰੈਕਟਰ ਨੇ ਸਲਿੱਪ ਮਾਰ ਜਾਣਾ, ਠੀਕ ਹੈ।
ਹਾਂਜੀ
ਸੋ ਇਸ ਕਰਕੇ ਅਸੀਂ ਇਹਦਾ ਸਵਿੰਗ ਡਿਵੈਲਪ ਕੀਤਾ। ਡਬਲ ਐਕਸਲ ਦਾ ਇਹ ਜ਼ਰੂਰ ਫਾਇਦਾ ਹੈਗਾ ਵੀ ਇਹ ਟਰਾਲੀ ਫਸਦੀ ਨਹੀਂ ਹੈ। ਮੰਨ ਲਓ ਤੁਸੀਂ ਤਿੰਨ ਸੌ ਕੁਇੰਟਲ ਭਾਰ ਪਾਇਆ, ਆਹ ਟਰਾਲੀ ਤੇ ਪਾਉਂਗੇ ਫਸ ਸਕਦੀ, ਜ਼ਮੀਨ ਦੇ ਵਿੱਚ ਸਿੰਕ ਹੋ ਸਕਦੀ ਹੈ।
ਹਾਂਜੀ ਹਾਂਜੀ, ਇਹ ਇੰਨੇ ਨਹੀਂ ਕਰਦੇ।
ਇਹਦਾ ਵਜਨ ਚਾਰ ਪੁਆਇੰਟਾਂ ਤੇ ਡਿਵਾਈਡ ਹੋ ਗਿਆ, ਠੀਕ ਹੈ।
ਹਾਂਜੀ, ਵਾਇਆ ਥੱਲੇ ਜ਼ਿਆਦਾ ਕਵਰ ਕਰਦੀ।
ਤੇ ਸਵਿੰਗ 'ਚ ਕੀ ਕੀਤਾ, ਅਸੀਂ ਚਾਰ ਸਾਲ ਤੋਂ ਲੱਗੇ ਹੋਏ ਹਾਂ, ਦੋ ਸਾਲ ਤੋਂ ਵੇਚ ਰਹੇ ਹਾਂ, ਪੂਰੀ ਟੈਸਟਿੰਗ ਵੈਸਟਿੰਗ ਕਰਦੇ ਹਾਂ।
ਹਾਂਜੀ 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 ਹਾਂਜੀ,
ਇਹ ਉੱਪਰ ਥੱਲੇ ਕਰਨ ਲਾਤਾ ਨੌ ਦਸ ਇੰਚ, ਜਿੱਦਾਂ ਹੀ ਅੱਗਿਓਂ ਕੋਈ ਬ੍ਰੇਕਰ ਆਇਆ, ਕੁਛ ਆਇਆ, ਇਹਨੂੰ ਤਾਂ ਹੋ ਜਾਣਾ, ਠੀਕ ਹੈ।
ਠੀਕ ਹੈ ਜੀ। ਹਾਂਜੀ,
ਇਹਦੇ 'ਚ ਇੱਕ ਸੈਂਟਰ ਪਿੰਨ ਲਾਈ ਹੋਈ ਆਪਾਂ, ਠੀਕ ਹੈ।
ਠੀਕ ਹੈ ਜੀ।
ਉਹ ਸੈਂਟਰ ਪਿੰਨ ਕਿੱਥੇ ਆ? ਜਿੱਥੇ ਆਮ ਸਿੰਗਲ ਐਕਸਲ ਟਰੋਲੀਆਂ ਦੇ ਧੁਰੇ ਆ। ਮਤਲਬ ਹੈ ਡਬਲ ਐਕਸਲ ਹੈ, ਪਰ ਇਹਦਾ ਬਿਹੇਵੀਅਰ ਸਿੰਗਲ ਵਾਲਾ, ਹਿੱਸਾ ਜਿਹਦੇ ਤੇ ਭਾਰ ਪੈਣਾ ਵਿੱਚ ਲੱਗਿਆ ਜਾਂ ਅੱਸੀ ਨਾਲ ਇੱਕ ਲੱਗਿਆ ਹੋਇਆ ਹੈ ਨਾ, ਇਹ ਉੱਪਰ ਥੱਲੇ ਹੁੰਦੀ ਰਹਿੰਦੀ ਹੈ।
ਹਾਂਜੀ ਹਾਂਜੀ, ਵੀ ਹਿੱਸਾ ਇੱਕ ਲੱਗਿਆ ਹੋਇਆ, ਚੈਸੀ ਨਾਲ ਇੱਕ ਲੱਗਿਆ ਹੋਇਆ। ਹਾਂਜੀ ਹਾਂਜੀ ਹਾਂਜੀ, ਇਹ ਜਿਵੇਂ ਕੰਪਿਊਟਰ ਕਰਾਇਆ ਉਹ ਬੈਲੈਂਸ ਕੀਤਾ।
ਤੇ ਇਹ ਟਰਾਲੀ ਹਮੇਸ਼ਾ ਹੀ ਤੁਸੀਂ ਜੀਟਰ, ਬਸ ਬਸ ਕੰਪਿਊਟਰ ਕਰਾਇਆ ਦਾ ਜੀਟਰ, ਹਾਂ ਤੁਸੀਂ ਜੀਟਰ ਪੱਚੀ ਗਿਆਰਾਂ ਨਾਲ ਵੀ ਤਿੰਨ ਸਾਢੇ ਤਿੰਨ ਸੌ ਕੁਇੰਟਲ ਕਈ ਵਾਰ ਗੰਨਾ ਲੱਦ ਲੈਂਦੇ ਆ, ਬ੍ਰੇਕਰ ਤੋਂ ਬਾਅਦ ਉਹ ਕੁਝ ਨਹੀਂ, ਤੇ ਜੀਟਰ ਦੀਆਂ ਇੰਨੀ ਇੰਨੀਆਂ ਰਿਡਕਸ਼ਨਾਂ ਹੁੰਦੀਆਂ, ਉਹ ਝਟਕੇ 'ਚ ਤੋੜਦੇ ਡਬਲ ਐਕਸਲ ਵਾਲੀ, ਹੈ ਨਾ।
ਹਾਂ ਹਾਂ ਡਿਸਪੈਂਸ਼ਨ ਬਣਾ। ਹਾਂ, ਸਸਪੈਂਸ਼ਨ ਟਾਈਪ ਕਰਤਾ ਜਿਵੇਂ। ਹਾਂਜੀ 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 ਹਾਂਜੀ
ਇਹ ਇਹਦਾ ਫਾਇਦਾ ਹੈ। ਹੁਣ ਤੁਸੀਂ ਕਹਾ ਵੀ ਇਹਨੂੰ ਚੱਕਿਆ ਕਿਉਂ? ਚੱਕਣ ਦਾ ਪਹਿਲਾ ਰੀਜ਼ਨ ਹੈਗਾ, ਇਹਨੂੰ ਡਰਾਈਵ ਅਸੀਂ ਇੱਕ ਨੂੰ ਦਿੱਤੀ ਆ। ਕਦੀ ਕਦੀ ਆ ਜਾਂਦਾ ਭਾਰ ਪਾਇਆ ਇੱਥੇ ਘਟ ਗਿਆ, ਕਿਉਂਕਿ ਤਿੰਨ ਸੌ ਕੁਇੰਟਲ ਉਹ ਇੱਕ ਹੀ ਧੁਰੇ ਤੇ ਹੋਣਾ, ਇਹ ਡਿਵਾਈਡ ਹੋ ਗਿਆ ਤੇ ਸਲਿੱਪ ਮਾਰ ਜਾਂਦੀ ਆ। ਉਹਨੂੰ ਟਾਇਰ ਵੀ ਤਈਆਂ ਗੁੱਡੀ ਵਾਲੇ ਪਾਏ ਆ, ਫਿਰ ਸਲਿੱਪ ਮਾਰ ਜੇ ਕੀ ਕਰੋਗੇ?
ਹਾਂਜੀ,
ਤਾਂ ਅਸੀਂ ਇਹਨੂੰ ਜੈਕ ਲਾਇਆ ਹੋਇਆ, ਉਹ ਜੈਕ ਨੂੰ ਥੋੜਾ ਜਿਹਾ ਦੱਬ ਦਿੰਦਾ, ਇੱਥੇ ਭਾਰ ਪੈ ਜਾਂਦਾ, ਸਲਿੱਪ ਨਹੀਂ ਮਾਰਦੀ।
ਅੱਛਾ ਜੀ।
ਪਹਿਲਾ ਫਾਇਦਾ ਇਹ ਹੈ।
ਹਾਂਜੀ,
ਦੂਸਰਾ ਫਾਇਦਾ ਇਹ ਆ ਵੀ ਜਦੋਂ ਭਰੀ ਟਰਾਲੀ ਕਿਤੇ ਮੋੜਨੀ ਆ ਨਾ, ਭੀੜੇ ਮੋੜ, ਥੋੜਾ ਜਿਹਾ ਪ੍ਰੈਸ਼ਰ ਦੇ ਦਿਓ। ਦੇਖੋ ਭਰੀ ਟਰਾਲੀ ਚੱਕੂਗੀ ਤੇ ਨਹੀਂ ਟਾਇਰ, ਇਹ ਤਾਂ ਪੱਕਾ ਹੈ, ਪਰ ਟਾਇਰਾਂ ਦਾ ਕੋਈ ਪੱਚੀ ਤੀਹ ਪਰਸੈਂਟ ਹੌਲੇ ਹੋ ਜਾਣਗੇ, ਮੁੜ ਸੌਖੀ ਜਾਂਦੀ ਆ, ਰਗੜ ਨਹੀਂ ਮਾਰਦੇ।
ਸੌਖੀ ਮੁੜ ਜਾਵੇ। ਹਾਂਜੀ, ਉਹ ਟਾਇਰ ਹੌਲੇ ਹੋ ਜਾਣਗੇ, ਰਗੜ ਨਹੀਂ ਮਾਰਦੇ। ਹਾਂਜੀ, ਉਹ ਮੈਨੂੰ ਇਹੀ ਪ੍ਰੋਬਲਮ ਆਉਂਦੀ ਡਬਲ ਐਕਸਲ ਜਿਹੜਾ ਫਿਕਸ।
ਤੀਸਰਾ ਫਾਇਦਾ ਇਹ ਹੈ ਵੀ ਜਦੋਂ ਤੁਸੀਂ ਖਾਲੀ ਜਾਣਾ ਚੱਕਦੇ ਹੋ ਪਿੱਛੋਂ,
ਹਾਂ, ਟਾਇਰ ਦੀ ਘਸਾਈ ਬਚ ਗਈ, ਟਰੈਕਟਰ ਵਾਲਾ ਹੋ ਗਿਆ, ਸੌਖਾ ਚੱਲਿਆ ਆਏਗਾ।
ਹੂੰ ਇਹਦੇ ਫਾਇਦੇ ਆ।
ਹਾਂਜੀ, ਨਹੀਂ ਤਾਂ ਉਵੇਂ ਸਾਰੇ ਟਾਇਰਾਂ ਨੇ ਫਿਕਸ ਤੇ ਉਹ ਘਸਾਈ ਮਾਰਦੇ ਆ, ਥੋੜ੍ਹਾ ਜਿਹਾ ਮੋੜਨ 'ਚ ਦਿੱਕਤ ਆਉਂਦੀ ਹੈ।
ਹਾਂ ਉਹ
ਹਾਂਜੀ,
ਇਹਦੇ ਵਿੱਚ ਨਾ ਆਮ ਇਹਦਾ ਬੁਸ਼ ਦੇਖੋਗੇ ਨਾ ਵੀ ਇਹ ਪੰਜ ਸਾਢੇ ਪੰਜ ਇੰਚ ਹੋਣਾ ਬੁਸ਼ ਇੱਥੋਂ ਤੱਕ।
ਦੁਬਾਰਾ।
ਕੋਈ ਪੈਨ ਹੈਗਾ ਪਾ ਕੇ ਦਿਖਾਈ। ਆਮ ਬੁਸ਼ ਪੱਤੀ ਦਾ ਮੋੜ ਕੇ ਪਾ ਦਿੰਦੇ ਆ ਨਾ, ਖਾਸ ਕਰਕੇ ਤੁਹਾਡੇ ਏਰੀਆ ਦੇ ਵਿੱਚ ਬੁਸ਼ ਬਣਾਇਆ ਹੋਇਆ।
ਹਾਂਜੀ, ਅੱਛਾ, ਬੁਸ਼ ਬਣਾਇਆ ਹੋਇਆ ਇਹਨਾਂ।
ਇਹ ਇਹ ਇੰਨਾ ਬੁਸ਼ ਆ। ਹੁਣ ਇਹ ਲਾਈਫ ਮਤਲਬ ਤੁਹਾਡੇ ਏਰੀਆ 'ਚ ਤਾਂ ਲਾਈਫ ਟਾਈਮ ਘਸਦਾ ਹੀ ਨਹੀਂ ਹੈ, ਸਾਡੇ ਏਰੀਆ 'ਚ ਫਿਰ ਵੀ ਕਿਉਂਕਿ ਚੱਲਦੀ ਜ਼ਿਆਦਾ ਹੈ ਨਾ।
ਵੀ ਹੁੱਕ ਨੂੰ ਸਪੋਰਟ ਹੋ ਗਈ ਆ। ਹਾਂਜੀ ਹਾਂਜੀ
ਸਾਡੇ ਆਮ ਜਿਹੜੇ ਲੋਕੀ, ਦੇਖੋ ਕਿਸੇ ਦਾ ਨਾਮ ਨਹੀਂ ਆਪਾਂ ਲੈਂਦੇ, ਅੱਸੀ ਪਰਸੈਂਟ ਤੇ ਪੱਤੀ ਮੋੜ ਕੇ ਲਾਈ ਜਾਂਦੇ ਆ।
ਹਾਂਜੀ
ਜਿਹੜੇ ਵੀਹ ਪਰਸੈਂਟ ਬੁਸ਼ ਲਾਉਂਦੇ ਉਹ ਡੇਢ ਦੋ ਇੰਚ ਦਾ ਹੀ ਹੁੰਦਾ।
ਹਾਂਜੀ।
ਮੈਂ ਇਹ ਵੀ ਨਹੀਂ ਕਹਿੰਦਾ ਕੋਈ ਹੋ ਸਕਦਾ
ਉਹ ਸਾਡੇ ਥੋੜ੍ਹੇ ਬਾਹਰ ਨੂੰ ਵਧਾ ਕੇ ਲਾ ਦਿੰਦੇ ਆ।
ਹਨਾ, ਉਹ ਤਾਂ ਵੀ ਗਾਟਾ ਆਦਾ ਹੈ ਨਾ। ਸੋ ਇਹਦੇ ਵਿੱਚ ਕੀ ਹੈ ਨਾ ਵੀ ਇੱਕ ਤਾਂ ਅਸੀਂ ਇੱਥੋਂ ਗਰੀਸਿੰਗ ਪੁਆਇੰਟ ਵੀ ਦਿੱਤਾ ਹੋਇਆ।
ਹਾਂਜੀ
ਸਾਡੇ ਏਰੀਆ 'ਚ ਟਰਾਲੀਆਂ ਚੱਲਦੀਆਂ ਬਹੁਤ ਹੈ, ਠੀਕ ਹੈ।
ਹਾਂਜੀ ਹਾਂਜੀ
ਸਾਡੇ ਤੋਂ ਦੇਖੋ ਤਿੰਨ ਸਾਢੇ ਤਿੰਨ ਸੌ ਟਰਾਲੀ Pto ਲੱਗਣ ਆਉਂਦੀ ਪੁਰਾਣੀ। ਜਦੋਂ ਪੁਰਾਣੀ ਆਉਂਦੀ, ਦੋ ਕੰਮ ਉਹ ਦੱਸਦਾ ਹੀ ਦੱਸਦਾ। ਪਹਿਲਾ ਕਿਹੜਾ ਜੀ?
ਹਾਂਜੀ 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 ਹਾਂਜੀ
ਬੁਸ਼ ਬਦਲ ਦਿਓ। ਦੂਸਰਾ ਮੇਰੀਆਂ ਫਿਰਕੀਆਂ ਦੇ ਸਰੀਏ ਬਦਲ ਦਿਓ, ਰੱਸਾ ਖਿੱਚਣ ਵਾਲੀਆਂ ਉਹ, ਕਿਉਂਕਿ ਉਹ 'ਚ ਸੋਲਾਂ ਐਮ ਐਮ ਦੇ ਹਜੇ ਤੱਕ ਇੰਡਸਟਰੀ ਸਰੀਏ ਪਾਉਂਦੀ, ਉਹ ਵੀ ਲੈਂਟਰ ਵਾਲੇ।
ਹਾਂਜੀ, ਉਹ ਮਤਲਬ ਹਾਂਜੀ ਉਹ ਘਸ ਜਾਂਦੇ ਆ।
ਦੇਖੋ ਮੈਂ ਇਹ ਨਹੀਂ ਕਹਿੰਦਾ ਵੀ ਮਤਲਬ ਨੜਿੰਨਵੇਂ ਪਰਸੈਂਟ ਤੇ ਉਹੀ ਹੈ, ਇੱਕ ਪਰਸੈਂਟ ਕੋ ਪਾਉਂਦਾ ਹੋਵੇ ਤਾਂ ਆਪਾਂ ਕਹਿ ਨਹੀਂ ਸਕਦੇ।
ਹਾਂਜੀ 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 ਹਾਂਜੀ
ਹੁਣ ਸਾਨੂੰ ਦੇਖ ਕੇ ਜ਼ਰੂਰ ਲੋਕ ਪਾਉਣ ਲੱਗ ਪਏ ਆ, ਠੀਕ ਹੈ।
ਹਾਂਜੀ,
ਅਸੀਂ ਉਹਨੂੰ ਟੈਂਪਰਡ ਸਰੀਆ ਪਾਉਂਦੇ, ਟੈਂਪਰਡ ਮਤਲਬ ਖਿੱਚ ਵਾਲਾ ਸਰੀਆ, ਔਰ ਵੀਹ ਤੋਂ ਬਾਈ ਐਮ ਐਮ ਪਾਉਂਦੇ ਆ, ਉਹਦੇ ਅੰਦਰ ਅਸੀਂ ਬੁਸ਼ ਪਾ ਦਿੰਦੇ ਆ।
ਠੀਕ ਹੈ।
ਉਹ ਵੀ ਲਾਈਫ ਮਤਲਬ ਘਸਦਾ ਹੀ ਨਹੀਂ।
ਹਾਂ ਵੀ ਉਹਦੀ ਲਾਈਫ ਜ਼ਿਆਦਾ ਹੋ ਜਾਂਦੀ ਹੈ।
ਹਾਂ ਹਨਾ। ਫਿਰ ਇਹਦੇ ਇਹ ਨਹੀਂ ਘਸਣਾ, ਇਹਨੂੰ ਗਰੀਸ ਹੈ ਤੁਸੀਂ ਪਾਈ ਤੇ ਗਰੀਸ ਲਾ ਕੇ ਫਿਰ ਇਹ ਤੇ ਅਸੀਂ ਨਾ ਇਹਦਾ ਟੂਲ ਲਾਉਂਦੇ ਸਾਰਾ। ਇਹ ਢਲਾਈ ਦੀ ਹੁੱਕ ਹੈ, ਇਹ ਉੱਚੀ ਨੀਵੀਂ ਹੁੰਦੀ ਹੈ ਪੂਰੀ, ਨੂੰ ਟੂਲ ਲਾਤਾ ਹਨਾ, ਉਹ ਗੋਲ ਹੋ ਜਾਣੀ ਹੈ।
ਹਾਂਜੀ
ਤੇ ਉਹਨਾਂ ਤੁਹਾਡਾ ਬੁਸ਼ ਦਾ ਜਿਹੜਾ ਕੰਟੈਕਟ ਆ ਚਾਰੇ ਪਾਸੇ ਉਹ ਬਰਾਬਰ ਰਹਿਣਾ, ਤੋਂ ਘਸਣੀ ਨਹੀਂ ਹੈ।
ਹਾਂਜੀ
ਜੇ ਮੰਨ ਲਓ ਬੁਸ਼ ਛੇ ਇੰਚ ਪਾਤਾ ਔਰ ਉਹ ਲੱਗਦਾ ਹੀ ਇੱਕ ਇੰਚ ਤੇ ਆ, ਤਾਂ ਇਹਦਾ ਮਤਲਬ ਘਸ ਹੀ ਜਾਣਾ ਨਾ, ਥੋੜੇ ਜਿਹੇ ਏਰੀਆ ਤੋਂ ਉਹਨੇ ਘਸ ਜਾਣਾ ਨਾ।
ਹਾਂਜੀ ਹਾਂਜੀ, ਉਹ ਕ- ਹਾਂਜੀ, ਉਹ ਥੋੜ੍ਹੀ ਜਗ੍ਹਾ ਕਵਰ ਕਰਦਾ ਉਹ। ਹਾਂਜੀ
ਤੇ ਇਹ ਇਹ ਇੱਕ ਹੋ ਗਿਆ। ਦੂਸਰਾ ਫਿਰ ਜਿੱਦਾਂ ਗਾਟਾ ਮੱਛੀ ਹੁੱਕ ਬਣਾਉਂਦੇ ਆ, ਹੁਣ ਮੱਛੀ ਹੁੱਕ ਦੇ ਵੀ ਟਰੈਕਟਰ ਟੂ ਟਰੈਕਟਰ ਵੇਰੀ ਕਰ ਜਾਂਦਾ।
ਹਾਂਜੀ
ਜਿੱਦਾਂ ਸੇਮ ਟਰਾਲੀ ਤੁਸੀਂ ਹਾਲੈਂਡ ਨੂੰ ਪਾ ਦੋਗੇ ਤਾਂ ਤੁਹਾਨੂੰ ਫਰਕ ਆ ਜਾਊਗਾ।
ਹਾਂਜੀ, ਵੀ ਉਹਦੀ ਹੁੱਕ ਕਿੰਨੀ ਕੁ ਫਰਕ ਆ ਜਾਏਗਾ ਇਹ।
ਮਤਲਬ ਅਸੀਂ ਬੰਦੇ ਨੂੰ ਪੁੱਛਦੇ ਟਰੈਕਟਰ ਕਿਹੜਾ, ਉਹ ਦੋ ਰੀਜ਼ਨ ਹੈ, ਇੱਕ ਤਾਂ Pto ਦੇ ਚੱਕਰਾਂ ਕਰਕੇ, ਇੱਕ ਹੁੱਕ ਕਰਕੇ।
ਟਰੈਕਟਰ ਦੇ ਅਕੋਰਡਿੰਗ ਉਹਦਾ ਬੈਲੈਂਸ ਬਣਨਾ ਸਾਰਾ।
ਨਹੀਂ, ਉਹਦਾ ਹੈ ਨਾ ਜਿੱਦਾਂ ਹਾਲੈਂਡ ਦੀ ਹੁੱਕ ਅੰਦਰ ਹੁੰਦੀ ਹੈ, ਟਾਇਰ ਬਾਹਰ ਹੁੰਦੇ ਆ, ਠੀਕ ਹੈ, ਪਿੱਛੇ ਹੁੰਦੀ ਹੈ।
ਹਾਂਜੀ ਹਾਂਜੀ, ਆਮ ਟਰੈਕਟਰ ਦੀ ਹੁੱਕ ਪਿੱਛੇ ਹੁੰਦੀ।
ਜੇ ਤੁਸੀਂ ਆਮ ਟਰੈਕਟਰ ਵਾਲੀ ਹੁੱਕ ਹਾਲੈਂਡ ਨੂੰ ਪਾ ਦੋਗੇ ਤਾਂ ਤੁਹਾਡੇ ਮਗਰਾਟ ਲੱਗਣੇ ਸ਼ੁਰੂ ਹੋ ਜਾਂਦੇ ਆ। ਹੁਣ ਇਹਦਾ ਇੱਥੋਂ ਆਪਾਂ ਲੈਂਦੇ ਆ, ਜੇ ਤਾਂ ਹਾਲੈਂਡ ਟਰੈਕਟਰ ਹੋਏ ਤਾਂ ਗੰਨੇ ਵਾਸਤੇ ਅਸੀਂ ਪਚਵੰਜਾ ਛਪੰਜਾ ਇੰਚ ਕਰਦੇ ਆ, ਜਾਂ ਏਸੀ ਕੈਬਿਨ ਕਿਸੇ ਦਾ ਟਰੈਕਟਰ ਹੋਵੇ।
ਅੱਛਾ ਜੀ, ਉਹ ਪਿੱਛੇ ਨੂੰ ਜ਼ਿਆਦਾ ਵਧਿਆ।
ਜੀਟਰ ਹਾਲੈਂਡ ਰਿਡਕਸ਼ਨ ਵਾਲਾ ਟਰੈਕਟਰ, ਉਹ ਪੰਜ ਸੱਤ ਇੰਚ ਪਿੱਛੇ ਨੂੰ ਆ ਜਾਂਦਾ। ਜੇ ਤੁਹਾਡਾ ਦੂਸਰਾ ਟਰੈਕਟਰ ਹੋਏ ਤਾਂ ਉਹਨੂੰ ਅਸੀਂ ਪੰਜਾਹ ਇਕਵੰਜਾ ਇੰਚ ਰੱਖਦੇ ਆ, ਹਨਾ।
ਹਾਂਜੀ, ਵਧੀਆ। ਹਾਂਜੀ ਹਾਂਜੀ, ਉਹ ਕਿਉਂਕਿ ਜਦੋਂ ਉੱਠਦਾ ਪਿੱਛੇ ਨਹੀਂ ਲੱਗਦਾ।
ਜੇ ਮਾਲਵੇ ਵਾਲੀ ਟਰਾਲੀ ਹੋਵੇ ਤਾਂ ਆਪਾਂ ਦੋ ਤਿੰਨ ਇੰਚ ਹੋਰ ਛੋਟੀ ਕਰ ਦਿੰਦੇ ਹਨਾ।
ਹਾਂਜੀ
ਤੇ ਦੇਖੋ ਮਤਲਬ ਫਿਰ ਵੀ ਆਪਾਂ ਇਹ ਕਹਿੰਦੇ ਵੀ ਜਦੋਂ ਇੰਨੇ ਪੈਸੇ ਲਾਣੇ ਆ, ਟਾਈਮ ਦਾ ਕੀ ਪਤਾ ਕਦੋਂ ਸਾਨੂੰ ਗੰਨਾ ਲਾਣਾ ਪੈ ਜੇ, ਇਹ ਕੀ ਪਤਾ ਹੈ ਨਾ।
ਹਾਂਜੀ ਹਾਂਜੀ,
ਐਥਨੋਲ ਗੰਨੇ ਤੋਂ ਬਹੁਤ ਬਣ ਰਿਹਾ, ਪੈਸੇ ਬਹੁਤ ਬਣ ਰਹੇ ਆ, ਕਦੋਂ ਕੀ ਕਰਨਾ ਪੈ ਜੇ।
ਬਾਕਸ ਲਾ ਲੈਂਦੇ ਸਪੀਕਰਾਂ ਵਾਲੇ, ਉਹ ਆਮ ਹੀ ਉਹਦੇ ਨਾਲ ਟੱਕਰ ਲਾ ਕੇ ਜਾਂਦੇ ਆ, ਉਹ ਇਹ ਦਿੱਕਤ ਆਉਂਦੀ ਆ ਨਾ।
ਇਹਨਾਂ ਟੱਚ ਕਰ ਜਾਂਦੇ ਆ ਨਾ। ਨਹੀਂ, ਏਸੀ ਕੈਬਨ ਨੂੰ ਅਸੀਂ ਪਹਿਲੇ ਪੁੱਛ ਲੈਨੇ, ਉਹਨੂੰ ਦੋ ਚਾਰ ਪੰਜ ਇੰਚ ਆਪਾਂ ਜ਼ਿਆਦਾ ਰੱਖਦੇ ਆ।
ਹਾਂ, ਵੱਧ ਕਰ ਦਿੰਦੇ
ਦੇਖੋ ਟਰਾਲੀ 'ਚ ਹੁੰਦਾ ਕੀ ਹੈ, ਹੈ ਤਾਂ ਚੀਜ਼ਾਂ ਛੋਟੇ। ਹੁਣ ਆਹ ਆ ਜਿੱਦਾਂ ਇਹਦੇ ਵਿੱਚ ਅਸੀਂ ਨਟ ਲਾਤਾ, ਠੀਕ ਹੈ।
ਹਾਂਜੀ
ਇਹ ਕਿਉਂ ਲਾਇਆ ਹੋਇਆ ਵੀ ਇਹ ਖੁੱਲਦੀ ਨਹੀਂ, ਨਹੀਂ ਤੇ ਕੀ ਹੁੰਦਾ, ਨਾ ਲਾਓਗੇ ਨਾ ਵਾਈਬ੍ਰੇਸ਼ਨ ਕਰ ਕਰਕੇ ਨਾ ਆਪਣੇ ਆਪ ਹੀ ਇਹ ਘੁੰਮਦਾ ਰਹਿੰਦਾ, ਇਹਨੂੰ ਵਿੱਚੋਂ ਘੁੰਮਣਾ ਨਹੀਂ ਅੰਟਿਲ ਅਨਲੈਸ ਤੁਸੀਂ ਗਾੜੀਓ ਨਹੀਂ ਘੁਮਾਓਗੇ।
ਹਾਂਜੀ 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 ਹਾਂ, ਉਹ ਤਾਂ ਇੱਕ ਅੱਧਾ ਗੇੜਾ ਹੀ ਆਏਗਾ, ਇੱਕ ਅੱਧੇ ਵਾਰੇ ਘੁਮਾਵਾਂਗੇ।
ਹਾਂ, ਘੁਮਾਉਂਦਾ ਹੀ ਨਹੀਂ ਅੰਦਰੋਂ ਨਾ ਇਹ।
ਹਾਂਜੀ ਹਾਂ,
ਅਦਰਵਾਈਜ਼ ਕੀ ਹੁੰਦਾ, ਕਈ ਵਾਰ ਵਾਈਬ੍ਰੇਸ਼ਨ ਨਾਲ ਘੁੰਮਦਾ ਘੁੰਮਦਾ ਡਿੱਗ ਜਾਂਦਾ, ਵਿੱਚ ਖੁੱਲ ਜਾਂਦਾ ਹਨਾ।
ਆਪੇ ਉਹ ਖੁੱਲ੍ਹ ਜਾਂਦਾ, ਡਿੱਗ ਜਾਂਦਾ।
ਸੋ ਇਹ ਹਾਂ ਹਾਂ ਤੇ ਬਾਕੀ ਜਿੱਦਾਂ ਹੁਣ ਸਾਡਾ ਸਟੈਂਡ ਹੈ, ਹੁਣ ਸਟੈਂਡ ਦੇ ਵਿੱਚ ਸਾਡੇ ਪ੍ਰੋਬਲਮ ਇਹ ਆਉਂਦੀ ਹੈ ਵੀ ਜਿੱਦਾਂ ਇੱਥੇ ਆਪਾਂ ਪਿੰਨ ਪਾ ਦੇ, ਹੁਣ ਆਹ ਪਿੰਨ ਅਸੀਂ ਜੇ ਇੱਥੇ ਪਾਤੀ ਥੋੜੇ ਚੱਲਣ ਤੋਂ ਬਾਅਦ ਪਲੇ ਆ ਜਾਣੀ ਹੈ, ਇਹ ਤੇ ਭਾਰ ਆ ਜਾਣਾ।
ਹਾਂਜੀ, ਜਾਂ ਕਿੱਲੀ ਪਾਉਣੀ ਪੈਂਦੀ ਹੈ ਜਾਂ ਕਿਵੇਂ। ਹਾਂਜੀ।
ਹੁਣ ਇਹ ਟਰਾਲੀ ਜਦੋਂ ਟਰਾਲੀ ਤੁਸੀਂ ਲਾਤੀ ਮੰਨ ਲਓ, ਹੈ ਨਾ, ਮੈਂ ਦੱਸਦਾ ਲਾਣੀ ਕਿੱਦਾਂ ਹੈ।
ਇਹ ਲੱਗਣੀ ਔਖੀ ਹੋ ਜੀ।
ਹੁਣ ਜੇ ਲਾਤੀ, ਜਦੋਂ ਤੱਕ ਫੱਟੀ ਚੁਕਾਉਣੀ ਨਹੀਂ ਹੈ, ਬਾਹਰ ਨਹੀਂ ਨਿਕਲਣਾ, ਠੀਕ ਹੈ।
ਨਹੀਂ ਨਿਕਲਣਾ।
ਹੁਣ ਇਹਦੇ ਵਾਸਤੇ ਇੱਕ ਸੁਰਾਖ ਪਿੱਛੇ ਮਾਰਦੇ ਵੀ ਜਦੋਂ ਲੋਡਰ ਟਰਾਲੀ ਤੁਸੀਂ ਲਾਣੀ ਹੈ, ਹੁਣ ਭਾਵੇਂ ਤੁਹਾਡੇ ਤੋਂ ਟਰੈਕਟਰ ਹਲਕਾ ਹੀ ਆਇਸ਼ਰ ਹੀ ਹੈ, ਹੁਣ ਉਹ ਲੱਥਦੀ ਨਹੀਂ ਹੈ, ਟਰੈਕਟਰ ਦੇ ਟਾਇਰਾਂ ਥੱਲੇ ਦੋ ਦੋ ਇੱਟਾਂ ਦੇ ਦਿਓ, ਟਰੈਕਟਰ ਉੱਚਾ ਹੋ ਗਿਆ, ਇਹਨੂੰ ਡਈ ਨੂੰ ਖੋਲ ਲਓ, ਇਹ ਪਿੱਛੇ ਪਾ ਦੇਣੀ ਹੈ।
ਉਦੋਂ ਪਿੱਛੇ ਲਾ ਦਿਓ ਇੱਟਾਂ, ਜਦੋਂ ਉੱਚਾ ਉੱਠਿਆ ਇਹ ਆਪੇ ਪਿੱਛੇ ਨੂੰ। ਹਾਂਜੀ।
ਮੁੜ ਕੇ ਜਦੋਂ ਤੁਸੀਂ ਪਾਣੀ ਹੈ ਟਰਾਲੀ, ਫਿਰ ਇੱਟਾਂ ਦੋ ਦੇ ਦਿਓ, ਗੁੱਲਾ ਵਸਾਓ, ਮਾੜਾ ਜਿਹਾ ਅੱਗੇ ਪਿੱਛੇ ਕਰਕੇ ਨਿਕਲ ਆਣਾ, ਹਨਾ।
ਇਹ ਈਜ਼ੀ ਆ ਇਹ।
ਹੈ ਤਾਂ ਵੈਸੇ ਬਹੁਤ ਚੀਜ਼ ਛੋਟੀ ਆ।
ਹਾਂਜੀ, ਸਾਡੇ ਇੱਧਰ ਦੂਸਰੀਆਂ ਚੱਲਦੀਆਂ ਉੱਪਰੋਂ।
ਹਾਂ ਹਾਂ ਇਹਨਾਂ ਮਤਲਬ ਸੌਖੀ ਪੈ ਜਾਂਦੀ ਹੈ ਤੇ ਸੌਖੀ ਲੱਥ ਜਾਂਦੀ ਹੈ ਨਾ।
ਹਾਂਜੀ, ਲੈ ਜਾਂਦੀ।
ਬਾਕੀ ਜਦੋਂ ਹੁਣ ਗਾਟਾ ਅਸੀਂ ਗਾਟੇ ਦੇ ਅੰਦਰ, ਚਲੋ ਵੀਡੀਓ 'ਚ ਤਾਂ ਨਹੀਂ ਦੇਖਣਾ, ਹਨਾ, ਇਹਦੇ
ਅੱਗੇ ਚੀਜ਼ ਦਾ ਮੁੱਲ ਹੈ ਜੀ।
ਹਾਂਜੀ
ਵਿੱਚ, ਹਨਾ, ਇਹਦੇ ਵਿੱਚ ਅੰਦਰ ਅਸੀਂ
ਚੀਜ਼ ਚੀਜ਼ ਦਾ ਮੁੱਲ ਹੈ।
ਹਾਂਜੀ ਹਾਂਜੀ।
ਮੈਂ ਸੋਲਾਂ ਚ ਬਣਾ ਕੇ ਲਿਆ ਕਬੂਲ ਸ਼ਾਹ ਤੋਂ, ਚੌਦਾਂ ਸੱਤ ਦਾ ਟਰਾਲਾ, ਸਵਾ ਤਿੰਨ ਲੱਖ ਰੁਪਇਆ ਉਦੋਂ ਲੱਗਿਆ ਸੀ।
ਪਲੇਟਾਂ ਭਰ ਦੇਣਾ। ਸਾਡੇ ਟਰਾਲੀ ਕਹਿੰਦੇ ਆ
ਤੁਹਾਡੇ ਨਾਲ ਹੀ ਉਧਰ ਦੁਆਬੇ ਏਰੀਏ, ਉਸ ਏਰੀਏ ਸਾਰੇ 'ਚ ਸਾਡੇ ਤੁਹਾਡੇ ਟਰਾਲੀ ਕਹਿੰਦੇ, ਸਾਡਾ ਤਾਂ ਚੌਦਾਂ ਨੂੰ ਹੀ ਟਰਾਲਾ ਕਹਿੰਦੇ।
ਚੌਵੀ ਫੁੱਟ ਨੂੰ ਸਾਡੇ ਟਰਾਲੀ ਕਹਿੰਦੇ। ਸਾਡੇ ਟਰਾਲਾ ਪਤਾ ਕਿਹਨੂੰ ਕਹਿੰਦੇ? ਨਹੀਂ, ਸਾਡੇ ਟਰਾਲਾ ਪਤਾ ਕਿਹਨੂੰ ਕਹਿੰਦੇ ਆ? ਇੱਕ ਅਸੀਂ ਲੰਡਾ ਬਣਾਇਆ ਹੁੰਦਾ ਗੰਨਾ ਢੋਣ ਨੂੰ, ਉਹਦੀ ਬਾਡੀ ਬੋਡੀ ਕੁਛ ਨਹੀਂ ਹੁੰਦੀ, ਉਹਨੂੰ ਉਹ
ਹਾਂ, ਰੇੜਾ
ਸਾਡੇ ਗੰਨਾ ਹੈ ਹੀ ਨਹੀਂ ਜੀ।
ਉਹਦਾ ਯੂਪੀ ਚ ਉਹਨੂੰ ਰੇੜਾ ਕਹਿੰਦੇ ਆ, ਸਾਡੇ ਟਰਾਲਾ ਕਹਿੰਦੇ ਆ।
ਆਪਣੇ ਤਾਂ ਜੀ ਝੋਨੇ 'ਚ ਨਾ ਜਾਂਦੀਆਂ, ਇਹ ਉੱਥੇ ਚੜ ਲੱਗਾ ਹਜੇ ਵੀ।
ਦੇਖੋ ਦੋ ਚੀਜ਼ਾਂ ਦਾ ਦੇਖੋ, ਦੋ ਸਾਡੇ ਸਾਡੇ ਏਰੀਏ ਦੇ ਵਿੱਚ, ਚਲੋ ਮੇਰੀ ਗੱਲ ਸੁਣਿਓ,
ਤੁਹਾਡੇ ਦੁਆਬੇ ਵੱਲੋਂ ਗੰਨਾ ਆਉਂਦਾ ਜੀ, ਸਾਡੇ ਇੱਥੇ ਕੱਲੂ ਆਉਂਦਾ।
ਗੰਗਾ ਨਗਰ ਤੋਂ ਵੀ ਆਉਂਦਾ ਜੀ।
ਤੁਹਾਨੂੰ ਨਾ ਬਹੁਤ ਘੱਟ ਬੰਦੇ ਲੱਭਣੇ ਹੀ ਨਹੀਂ ਜਿਹੜੇ ਸੁਸਾਈਡ ਕਰਦੇ ਹੋਣਗੇ। ਉਹਦਾ ਰੀਜ਼ਨ ਪਤਾ ਕੀ ਹੈ? ਰੀਜ਼ਨ ਇੱਕ ਇਹ ਹੈਗਾ ਵੀ ਸਾਡੇ ਜਿਹੜੀ ਹੈ ਨਾ ਲੋਕਾਂ ਦੇ ਜਿਹੜਾ ਤੇ ਦੁਆਬਾ ਪਿਓਰ ਹੈ, ਜਲੰਧਰ, ਕਪੂਰਥਲਾ, ਇਹ ਇਹ ਤਿੰਨ ਫਸਲਾਂ ਲਾਉਂਦੇ ਆ, ਆਲੂ ਲਾਉਂਦੇ ਆ, ਮੱਕੀ ਲਾਉਂਦੇ ਆ, ਮਗਰੋਂ ਕਣਕ ਵੀ ਬੀਜ ਲੈਂਦੇ ਆ, ਮਾਂਹ ਵੀ ਬੀਜ ਲੈਂਦੇ ਆ, ਹਨਾ, ਤਿੰਨ ਫਸਲਾਂ, ਹਨਾ।
ਲੋੜ ਲੋੜ ਮੁਤਾਬਕ ਕਣਕ।
ਹਾਂ, ਉਹ ਕਣਕ ਤਾਂ ਨਾਰਮਲੀ ਲੋਕ ਮੁੱਲ ਹੀ ਲੈਂਦੇ ਆ, ਹਨਾ।
ਹਾਂ, ਲੋੜ ਮੁਤਾਬਕ ਬੀਜਦੇ, ਜਿਹੜੀ ਆਪਦੇ ਜੋਗੀ ਬੀਜਦੇ ਆ।
ਉਹ ਤਿੰਨ ਫਸਲਾਂ, ਝੋਨਾ ਲਾਇਆ, ਆਲੂ ਲਾਏ, ਮੱਕੀ ਲਾ ਲਈ, ਸੂਰਜਮੁਖੀ ਤੋਂ ਹਟ ਕੇ ਪੱਠੇ ਬੀਜ ਤੇ ਮਾਂਹ ਬੀਜ ਤੇ, ਹਨਾ।
ਹਾਂਜੀ।
ਕੁਝ ਲੋਕਾਂ ਦੀ ਰੋਟੇਸ਼ਨ ਹੁੰਦੀ ਆ ਵੀ ਦੋ ਸਾਲ ਇਦਾਂ, ਇੱਕ ਸਾਲ ਗੰਨਾ।
ਹਾਂ ਹਾਂ ਹਾਂ।
ਉਹ ਤਿੰਨਾਂ ਚੋਂ ਨਾ ਕੋਈ ਵੀ ਫਸਲ ਉਹਨਾਂ ਨੂੰ ਕੁਛ ਨਾ ਕੁਛ ਦੇ ਦਿੰਦੀ ਹੈ। ਇੱਕ ਫਸਲ ਉਹਨਾਂ ਦਾ ਠੇਕਾ ਪੂਰਾ ਕਰ ਜਾਂਦੀ ਹੈ, ਇੱਕ ਫਸਲ ਉਹਨਾਂ ਦੇ ਖਰਚੇ ਪੂਰਾ ਕਰ ਜਾਂਦੀ, ਇੱਕ ਫਸਲ ਬਚ ਜਾਂਦੀ ਹੈ। ਪਰ ਤੀਸਰੇ ਸਾਲ 'ਚ ਕੀ ਹੁੰਦਾ, ਕਦੀ ਆਲੂ ਦੋ ਲੱਖ ਦੇ ਹੋ ਜਾਂਦੇ, ਕਦੀ ਮੱਕੀ ਡੇਢ ਲੱਖ ਦੀ ਹੋ ਜਾਂਦੀ, ਬਚ ਜਾਂਦੇ ਆ, ਹਨਾ। ਗੰਨੇ ਦੇ ਜੇ ਤੁਸੀਂ ਆ ਜਾਓਗੇ, ਗੰਨਾ ਜਿਹੜੀ ਹੈ ਨਾ ਇੱਕ ਪੱਕੀ ਫਸਲ ਹੈ, ਠੀਕ ਹੈ।
ਹਾਂਜੀ ਹਾਂਜੀ
ਗੰਨਾ ਤੁਸੀਂ ਬੀਜ ਕੇ, ਅਸੀਂ ਤੇ ਆਪ ਪਾਣੀ ਲਾਉਂਦੇ ਆ, ਦੋ ਦੋ ਇੰਚ ਮਿੱਟੀ ਪਾ ਕੇ ਗੰਨੇ ਨੂੰ ਪਾਣੀ ਲਾ ਦਿਓ, ਦੋ ਦੋ ਇੰਚ ਮਿੱਟੀ ਡਾਕਰ ਵਾਹਣ ਨਾ ਹੋਵੇ, ਹੈ ਨਾ, ਤੁਹਾਡੀ ਜਰਮੀਨੇਸ਼ਨ ਬਹੁਤ ਹੁੰਦੀ ਹੈ।
ਹਾਂਜੀ
ਫੇਰ ਤੁਸੀਂ ਬੀਜ ਕੇ ਮੀਂਹ ਪੈ ਜੇ, ਕੁਛ ਹੋ ਜੇ, ਕੋਈ ਟੈਨਸ਼ਨ ਨਹੀਂ ਹੈ, ਠੀਕ ਹੈ।
ਨਹੀਂ,
ਉੱਗ ਜੇ ਇੱਕ ਵਾਰ ਵਿੱਚੋਂ ਦੀ ਟਰੈਕਟਰ ਟਰੂਟਰ ਫੇਰ ਦਿਓ ਤਾਂ ਵੀ ਕੁਛ ਨਹੀਂ ਹੁੰਦਾ।
ਨਹੀਂ, ਹੁਣ ਗੰਨੇ ਤੁਹਾਡੇ ਜੀ ਗੰਨਾ ਜਿਹੜਾ
ਅਵਾਰਾ ਗਾਵਾਂ ਜੇ ਇੱਕ ਅੱਧੀ ਵਾਰ ਖਾ, ਮੈਂ
ਹਾਂ, ਤਾਂ ਵੀ ਕੁਛ ਨਹੀਂ ਹੁੰਦਾ,
ਹੁਣ ਟੋਇਆਂ ਵਾਲਾ ਲੱਗਦਾ?
ਮੈਂ ਦੱਸਦਾ ਤੁਹਾਨੂੰ, ਹਨਾ, ਅਵਾਰਾ ਗਾਵਾਂ ਵੀ ਜੇ ਇੱਕ ਅੱਧੀ ਵਾਰ ਕੋਈ ਖਾ ਜਾਣ, ਕੁਛ ਨਹੀਂ ਹੁੰਦਾ।
ਤਾਂ ਵੀ ਕੋਈ ਚੱਕਰ ਨਹੀਂ,
ਤੁਸੀਂ ਰੇਹ ਖਾਦ ਵੀ ਨਾ ਦੇਖੋ, ਗੰਨਾ ਬੀਜ ਕੇ ਜੇ ਇੱਕ ਅੱਧਾ ਪਾਣੀ ਲਾ ਦਿਓ, ਪੂਰਾ ਸਾਲ ਖੇ ਜੂਨ ਜੁਲਾਈ 'ਚ ਇੱਕ ਹੀ ਪਾਣੀ ਲਾ ਦਿਓ, ਕਦੀ ਕਦੀ ਤੇ ਮੀਂਹ ਠੀਕ ਹੋ ਜਾਂਦੇ, ਇੱਕ ਦੀ ਵੀ ਜ਼ਰੂਰਤ ਨਹੀਂ ਪੈਂਦੀ, ਹੈ ਨਾ, ਤੇ
ਹਾਂਜੀ
ਹਾਂਜੀ।
ਤੁਹਾਨੂੰ ਦੋ ਢਾਈ ਸੌ ਕੁਇੰਟਲ ਤਾਂ ਫਿਰ ਵੀ ਹੋ ਜਾਏਗਾ। ਮਤਲਬ ਤੁਹਾਨੂੰ ਗਲ 'ਚ ਰੱਸਾ ਪਾਉਣ ਵਾਲੀ ਮੁਸੀਬਤ ਨਹੀਂ ਆਉਂਦੀ, ਠੇਕੇ ਦੇ ਤੇ ਖਰਚੇ ਪੂਰੇ ਹੋ ਜਾਂਦੇ ਆ, ਠੀਕ ਹੈ।
ਆਰਾਮ ਨਾਲ ਹੀ
ਦੂਸਰਾ, ਉਹਨੂੰ ਅੱਗ ਲੱਗ ਜੇ, ਬਹੁਤ ਸਾਰੀਆਂ ਕੰਟਰੀਆਂ 'ਚ ਤੇ ਅੱਗ ਲਾ ਕੇ ਵੱਢਦੇ ਆ, ਪਹਿਲੇ ਅੱਗ ਲਾ ਦਿੰਦੇ ਫਿਰ ਵੱਢਦੇ ਆ, ਹੈ ਨਾ,
ਹਾਂਜੀ
ਕੋਈ ਫਰਕ ਨਹੀਂ ਪੈਂਦਾ।
ਠੀਕ ਹੈ। ਤੇ ਦੋ ਸਾਲ ਦੇ ਵਿੱਚ ਗੰਨਾ ਦੋ ਵਾਰ ਹੋ ਗਿਆ, ਇੱਕ ਨਾਲ ਕਣਕ ਦੀ ਫਸਲ ਹੋ ਜਾਂਦੀ ਹੈ, ਹਨਾ।
ਹਾਂਜੀ ਹਾਂਜੀ ਹਾਂਜੀ, ਪਹਿਲੇ ਸਾਲ ਹੋ ਜਾਂਦੀ ਹੈ।
ਸੋ ਇਹਲੇ ਗੰਨਾ ਦੀ ਜੇ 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 ਤਾਂ ਮਾਲਵੇ ਵਾਲੇ ਗੰਨਾ ਲਾਣ ਤੇ ਗੰਨਾ ਤੁਹਾਡਾ ਹੋਵੇ ਸਾਢੇ ਪੰਜ ਛੇ ਸੌ ਕੁਇੰਟਲ।
ਕੁਛ ਹੋ ਜਾਂਦਾ।
ਹਾਂਜੀ।
ਤੁਹਾਡੇ ਲੋਕ ਸਾਡੇ ਨਾਲੋਂ ਥੋੜੀ ਮਿਹਨਤ ਜ਼ਿਆਦਾ ਕਰਦੇ ਆ,
ਨਹੀਂ, ਸਾਡਾ ਹੁਣ ਸਾਡੇ ਹੁੰਦਾ
ਕਰ ਨਹੀਂ ਅਸਾਂ ਨਹੀਂ।
ਹੈਨਾ?
ਸਾਢੇ ਚਾਰ ਸੌ ਤੋਂ ਪੰਜ ਸੌ ਕੁਇੰਟਲ ਚੱਲਦਾ।
ਨਹੀਂ ਪੰਜ ਛੇ ਨਹੀਂ ਨਹੀਂ ਚਾਰ ਸਾਢੇ ਚਾਰ ਸੌ ਤਾਂ ਅੱਜ ਕੱਲ੍ਹ ਆਮ ਦਾ ਹੁੰਦਾ।
ਹਾਂ, ਆ ਵੀ ਹੁੰਦਾ।
ਜੇ ਤੁਸੀਂ ਜਿੱਦਾਂ ਆਹੀ ਲਾਉਂਦੇ ਆ, ਨਹੀਂ ਅੱਠ ਟੋਇਲ ਨਹੀਂ, ਸਾਡੇ ਤੋਂ ਹੁੰਦਾ ਸੱਤ ਅੱਠ ਸੌ, ਪਰ ਉਹ ਗੰਨਾ ਡੇਢ ਪੌਣੇ ਦੋ ਸਾਲ ਤੇ ਚੱਲ ਜਾਂਦਾ।
ਹੁਣ ਤਾਂ ਜੀ ਅੱਠ ਸੌ ਲੈ ਗਏ ਟੋਇਆਂ ਵਾਲੇ। ਹਾਂਜੀ ਹਾਂਜੀ।
ਪਹਿਲੇ ਉਹਨੂੰ ਅੱਸੂ ਮਹੀਨੇ ਲਾਣਾ ਪੈਂਦਾ, ਉਹਨੂੰ ਦੋ ਗਰਮੀ ਦੇ ਸੀਜ਼ਨ ਦੇਣੇ ਪੈਂਦੇ ਆ।
ਅੱਛਾ, ਹਾਂਜੀ, ਠੀਕ ਆ।
ਦੇਖੋ ਮਹਾਰਾਸ਼ਟਰ ਦੇ ਵਿੱਚ ਐਵਰੇਜ ਜੇ ਗੰਨੇ ਦਾ ਤੁਸੀਂ ਕਾਗਜ਼ਾਂ 'ਚ ਝਾੜ ਦੇਖੋਗੇ ਤਾਂ ਤਿੰਨ ਸੌ ਕੁਇੰਟਲ ਦੀ ਐਵਰੇਜ ਆਉਂਦੀ ਆ।
ਹਾਂ, ਵਾਧਾ ਉਹ। ਹਾਂ, ਉਹ ਤੇ ਨਹੀਂ ਹੁੰਦਾ।
ਪਰ ਜਿਹੜਾ ਬੰਦਾ ਵਧੀਆ ਫਾਰਮਰ ਹੈ, ਪਾਣੀ ਠੀਕ ਠਾਕ ਆ, ਸਾਡੇ ਏਰੀਆ 'ਚ ਕੁਦਰਤੀ ਪਾਣੀ ਠੀਕ ਹੀ ਆ, ਉਹਦਾ ਗੰਨਾ ਚਾਰ ਸੌ ਕੁਇੰਟਲ ਦੇ ਲਾਗੇ ਛਾਗੇ ਐਵਰੇਜ ਆ ਜਾਂਦੀ। ਹੁਣ ਮੇਰੇ ਤੋਂ ਕਈ ਕਿੱਲੇ ਛੇ ਸੌ ਵਾਲੇ ਵੀ ਹੈਗੇ, ਕਈ ਢਾਈ ਸੌ ਵਾਲੇ ਵੀ ਹੋਣੇ ਆ ਨਾ। ਆਪਾਂ ਛੇ ਸੌ ਨਾ ਨਾ ਗਿਣੇ, ਅਸੀਂ ਤਾਂ ਐਵਰੇਜ ਦੇਖਣੀ ਹੈ ਨਾ।
ਹਾਂਜੀ ਹਾਂਜੀ। ਹਾਂਜੀ, ਆ ਵੀ ਤਿੰਨ ਚਾਰ ਸੌ
ਪਰ ਵਿੱਚ ਬੰਦੇ ਥੋੜੇ ਜਿਹੇ ਵਧੀਆ ਹੈਗੇ ਜਿਹੜੇ ਪੱਚੀ ਤੀਹ ਕਿੱਲੇ ਗੰਨਾ ਲਾਉਂਦੇ ਆ, ਨਵੀਆਂ ਵੈਰਾਈਟੀਆਂ ਆ ਗਈਆਂ, ਪਚਾਨਵੇਂ ਆ, ਅੱਠ ਹਜ਼ਾਰ ਪੰਜ ਆ, ਉਹਨਾਂ ਦਾ ਝਾੜ ਜ਼ਿਆਦਾ, ਉਹ ਪੰਜ ਸੌ ਨੂੰ ਵੀ ਟੱਚ ਕਰ ਜਾਂਦੇ ਆ।
ਸ਼ੇਅਰ ਨਾਲ ਪੂਰਾ ਆਪਦਾ ਰੱਖਦੇ। ਹਾਂਜੀ ਹਾਂਜੀ।
ਹਾਂ, ਕਰ
ਪਰ ਜੇ ਗੰਨੇ 'ਚ ਕੁੱਲ ਮਿਲਾ ਕੇ ਦੇਖੋ, ਜੇ ਤੁਸੀਂ ਚਾਲੀ ਕਿੱਲੇ ਲਾਉਂਦੇ ਹੋ, ਜੇ ਚਾਰ ਸੌ ਦੀ ਝਾੜ ਆ ਜਾਏ ਤਾਂ ਪੌਣੇ ਦੋ ਲੱਖ ਦਾ ਇੱਕ ਲੱਖ ਸੱਠ ਸੱਤਰ ਹਜ਼ਾਰ ਦਾ ਗੰਨਾ ਹੋ ਜਾਂਦਾ।
ਐਵਰੇਜ
ਹਾਂ, ਇੱਕ ਲੱਖ ਸੱਠ ਹਜ਼ਾਰ ਦਾ ਗੰਨਾ ਹੋ ਜਾਂਦਾ।
ਐਵਰੇਜ ਆ ਗਈ ਨਾ।
ਹਾਂ, ਪੱਚੀ ਤੀਹ ਚਾਲੀ ਹਜ਼ਾਰ ਠੇਕੇ ਆ ਤੁਹਾਡੇ ਤਾਂ ਲੱਖ ਨੂੰ ਠੇਕੇ ਹੋ ਗਏ।
ਸਾਡੇ ਤਾਂ ਠੇਕੇ ਬਾਲੇ ਹੋ ਗਏ ਭਰਾਵਾ।
ਹਾਂਜੀ ਹਾਂਜੀ।
ਤੁਹਾਡੇ ਠੇਕਾ ਕੀ ਹੈ ਜੀ ਉਧਰ?
ਤੁਹਾਡੇ ਤਾਂ ਘੱਟ ਹੀ ਤੀਹ ਪੈਂਤੀ ਹਜ਼ਾਰ।
ਦੇਖੋ ਪਹਿਲੇ ਤਾਂ ਪੱਚੀ ਤੀਹ ਹਜ਼ਾਰ ਹੈਗਾ, ਹੁਣ ਪੱਚੀ ਤੋਂ ਲੈ ਕੇ ਚਾਲੀ ਪੰਤਾਲੀ ਹਜ਼ਾਰ ਤੱਕ ਹੈਗਾ।
ਉਹ ਪਰ ਕਾਰਨ ਕੀ ਯਾਰ, ਸਾਰਾ ਸਾਰੇ ਇਲਾਕੇ ਦਾ ਬਾਹਰ ਜਾਂਦੇ ਹੋ
ਉਹ ਠੇਕਾ ਘੱਟ।
ਨਹੀਂ, ਪਰ ਹੁਣ ਬਦਲਣ ਲੱਗ ਪਏ।
ਉਹ ਨਹੀਂ ਜੀ, ਆਪਾਂ ਨਾ ਕੋਈ ਜ਼ਿਆਦਾ ਝਾੜਾ ਮਗਰ ਪੈ ਗਏ।
ਚਲੋ
ਜਦੋਂ ਤੁਸੀਂ ਝਾੜ ਵੱਧ ਸੋਚੋਗੇ ਨਾ, ਮੰਨ ਲਓ ਕਣਕ ਕਵਾਂਗੇ ਆਪਾਂ ਸੱਠ ਮਣ ਨਿਕਲੇ, ਝੋਨਾ ਸੌ ਮਣ ਨਿਕਲੇ।
ਨਹੀਂ ਬਾਈ, ਲੱਖ ਰੁਪਇਆ ਤਾਂ ਤੁਸੀਂ ਆਪ ਆਪਣੀ ਖੇਤੀ ਕਰਦੇ ਹੋ, ਤੁਹਾਨੂੰ ਲੱਖ ਬਚਦਾ ਕਿੱਲੇ 'ਚ? ਕਿੱਥੇ ਬਚਦਾ ਦੱਸੋ?
ਨਹੀਂ, ਪਤਾ ਕੀ, ਉੱਥੇ ਜਾ ਕੇ ਨਾ ਖਰਚਾ ਆਟੋਮੈਟਿਕ ਵੱਧ ਜਾਂਦਾ।
ਬਾਈ ਜੀ, ਸਮਝਦੇ ਨਹੀਂ। ਠੇਕਾ ਠੇਕਾ ਸੱਤਰ ਹਜ਼ਾਰ ਹੈ ਕਿੱਲੇ ਦਾ, ਸੱਤਰ ਹਜ਼ਾਰ ਰੁਪਇਆ ਠੇਕਾ ਹੈ।
ਹੂੰ ਲੱਖ ਹੋਏ ਪਏ ਤੁਹਾਡੇ ਗੂੜੀ ਸੰਗਤ
ਲੱਖ।
ਨਹੀਂ ਸਮਝਦੇ ਨਹੀਂ, ਉਹ ਤਾਂ ਵਧਾਈ ਬੈਠੇ
ਨੜਿਨਵੇਂ ਹਜ਼ਾਰ ਨੂੰ।
ਹੈਗਾ ਜੀ ਪਚਾਨਵੇਂ
ਨਾ, ਇਹ ਗੋਭੀਆਂ
ਹਾਂ,
ਹਜ਼ਾਰ ਤਾਂ ਆਮ ਹੀ ਲੱਗੀ ਪਈ ਆ।
ਵਾਲੇ ਦੂਜੇ ਆ, ਉਹਦਾ ਵਧਾਈ ਬੈਠੇ ਆ।
ਤਰਾਨਵੇਂ ਹਜ਼ਾਰ ਨੂੰ ਆ ਸੀਜ਼ਨ ਜਿਹੜਾ ਚੱਲੀ ਆ, ਤਰਾਨਵੇਂ ਹਜ਼ਾਰ ਰੁਪਇਆ ਠੇਕਾ ਝੀਂਦ ਵਾਲੇ।
ਸਾਡੇ ਜਿਹੜੇ ਠੇਕੇ ਹੁੰਦੇ ਨਾ ਤਿੰਨ ਸਾਲ ਲਈ ਹੁੰਦੇ ਆ।
ਨਹੀਂ, ਵਧਾਇਆ ਤਾਂ ਆਪਾਂ ਹੀ ਆ।
ਹਾਂ ਹਾਂ
ਆਪਾਂ ਆਪਾਂ ਹੀ ਐਮਪੀ ਰਗੜੇ ਗਏ ਫਿਰ
ਸਾਡੇ ਜਿਹੜੇ ਦੁਆਬੇ ਦੇ ਠੇਕੇ ਆ ਨਾ, ਉਹ ਤਿੰਨ ਸਾਲ ਦੇ ਹੁੰਦੇ ਆ।
ਹਾਂ ਹਾਂ ਅਜੇ ਲਗਾਤਾਰ
ਠੇਕੇ ਤੇ।
ਤਿੰਨ ਸਾਲ ਦੇ ਨਗਦ ਨੁਗਦ ਉਹ ਤਾਂ ਦੇਖੋ ਤੁਹਾਡੀ ਅੰਡਰਸਟੈਂਡਿੰਗ ਹੈ।
ਐ
ਕਈ ਲੋਕ ਇਦਾਂ ਦੇ ਸਾਲ ਬਾਅਦ ਵੀ ਲੈ ਲੈਂਦੇ ਆ, ਕਈ ਲੋਕ ਸਾਲ ਦੇ ਪਹਿਲੇ ਵੀ ਲੈ ਲੈ।
ਨਹੀਂ, ਠੇਕੇ ਤੇ ਤਿੰਨ ਸਾਲ ਵਾਸਤੇ ਮਿਲ ਜਾਂਦਾ ਬਟਾਈ।
ਜਿਹੜਾ ਨਹੀਂ, ਇਹਦੇ ਬਾਰੇ ਨਹੀਂ ਆਪਾਂ ਨੂੰ ਪਤਾ, ਉਹ ਸਾਰੀ ਨਹੀਂ ਮਿਲਦੀ। ਮਤਲਬ ਜਿਹੜਾ ਸਾਡੇ ਦੁਆਬੇ 'ਚ ਜਿਹੜੇ ਬੰਦੇ ਨੇ ਗੰਨਾ ਆਲੂ ਲਾਣੇ ਆ ਨਾ, ਉਹ ਤਿੰਨ ਸਾਲ ਲਈ ਜ਼ਿਆਦਾ ਠੇਕੇ ਲੈਣਾ ਉਹਨਾਂ ਨੇ। ਇੱਕ ਵਾਰ ਪਟਾ ਹੋ ਗਿਆ, ਉਹ ਤਿੰਨ ਦੋ ਸਾਲ ਤੇ ਗੰਨੇ ਦੀ ਰਹਿ ਗਈ ਨਾ।
ਉਹ ਹਰਿਆਣੇ ਦੋ ਸਾਲ ਤਾਂ ਗੰਨੇ ਦੀ ਫਸਲ ਹੋ ਗਈ।
ਫਿਰ ਕੁਝ ਲੋਕ ਇਦਾਂ ਠੇਕੇ ਲਾਉਂਦੇ, ਹਾਂ ਨਹੀਂ ਪੈਂਦੀ ਨਾ, ਤੁਸੀਂ ਦਵਾਈਆਂ ਪਾਵੋਗੇ, ਰੂੜੀ ਪਾਓਗੇ, ਹਨਾ।
ਸੈਟਿੰਗ ਨਹੀਂ ਪੈਂਦੀ ਉਹਨਾਂ ਦੀ, ਸੈਟਿੰਗ ਨਹੀਂ ਪੈਂਦੀ।
ਪਰ ਗੰਨੇ ਦੀ ਚਲੋ ਦੇਖੋ, ਜੇ ਸਾਰੇ ਲੋਕ ਗੰਨਾ ਲਾ ਲੈਣਗੇ, ਮਿੱਲਾਂ ਵੀ ਚਾਹੀਦੀਆਂ, ਪਰ ਆਉਣ ਵਾਲਾ ਟਾਈਮ ਗੰਨੇ ਦਾ ਫਿਊਚਰ ਤਾਂ ਹੈਗਾ ਵੀ ਇਹਦਾ ਨਾ ਉਹ ਐਥਨੋਲ ਬਣਨਾ ਸ਼ੁਰੂ ਹੋ ਗਿਆ।
ਹਾਂ, ਉਹੀ ਗੱਲ ਆ।
ਐਥਨੋਲ ਉਹਨੂੰ ਬਲੈਂਡਿੰਗ ਹੋਣੀ ਸ਼ੁਰੂ ਹੋ ਗਈ ਨਾ ਪੈਟਰੋਲੀਅਮ 'ਚ, ਖੰਡ ਕਿੰਨੀ ਕੁ ਵਿਕ ਜੂਗੀ ਹੁਣ, ਉਹਦੇ ਕਰਕੇ ਆ ਵੀ ਬਈ ਪੈਟਰੋਲ ਡੀਜ਼ਲ ਦੀ ਤਾਂ ਜ਼ਰੂਰਤ ਹੈ ਹੀ ਹੈ ਨਾ।
ਹਾਂਜੀ ਹਾਂਜੀ।
ਇਸ ਕਰਕੇ ਗੰਨਾ, ਹੁਣ ਮੱਕੀ ਦਾ ਰੇਟ ਕਿਉਂ ਜ਼ਿਆਦਾ ਹੋ ਗਿਆ? ਮੱਕੀ ਨੂੰ ਸੱਤ ਅੱਠ ਸੌ ਨਹੀਂ ਪੁੱਛਦਾ ਹੀਗਾ ਕੋਈ, ਗਿੱਲੀ ਨੂੰ ਦੋ ਹਜ਼ਾਰ ਬਾਈ ਸੌ ਤੇ ਵਿਕੀ ਹੈ, ਕਿਉਂਕਿ ਉਹਦਾ ਐਥਨੋਲ ਬਣਨਾ ਸ਼ੁਰੂ ਹੋ ਗਿਆ ਨਾ, ਇਸ ਕਰਕੇ ਮੱਕੀ ਦਾ ਰੇਟ ਵਧ ਗਿਆ।
ਵੇਖੀ ਹਾਂਜੀ ਹਾਂਜੀ। ਆਉਣ ਵਾਲਾ ਸਮਾਂ ਤਾਂ ਖੇਤੀ ਦਾ ਹੈ ਹੀ ਹੈ ਨਾ ਜੀ, ਸਿਸਟਮ ਜਿਹੜਾ ਸਾਰਾ।
ਹਾਂ ਬਿਲਕੁਲ ਹੈਗਾ।